ਪੁੱਤ।
ਸਤਿ ਸ੍ਰੀ ਅਕਾਲ ਜੀ।
ਲੈ ਵੀ ਕੁਰਸੀਆਂ ਵੀ ਆ ਗਈਆਂ ਹੈਂ।
ਆ ਗਿਆ ਕੁਰਸੀ ਵਧੀਆ, ਹੁਣ ਬੰਦਾ ਥੱਕਿਆ ਯਾਰ ਬੈਠ ਜਾਂਦਾ।
ਵਧਾਈਆਂ ਹੋ ਗਈਆਂ। ਉਹ ਆਹ ਆਹ ਕਰਿਆ ਵਾ
ਕਿਹੜੀਆਂ
ਆਹ
ਆਹਾ, ਇਹਨਾਂ ਇਹ ਮੈਂ ਕੱਲ ਭਰ ਕੇ ਗਿਆ, ਥੈਲੀਆਂ ਹੋਰ ਪਈਆਂ ਮੇਰੇ ਪਾਸ।
ਆ ਕਿਹੜਾ
ਕਾ ਬਾਤ ਹੈ
ਬੇਲ ਜੀ ਲਾਉਣੀ ਇਹਦੇ ਵਿੱਚ।
ਕੱਲ
ਕਿਹੜੀ ਬੇਲ ਹੈ?
ਆ ਸਾਈਡਾਂ ਪਰ ਘੁਮਾ ਦੂੰਗੇ, ਇੱਥੇ ਲਾ ਦੂੰਗੇ। ਜਿਹੜੀ ਕਟਿੰਗ ਹੁੰਦੀ ਹੈ ਜਿਹਦੀ ਯਾਰ, ਫੁੱਲ ਵਾਲੀ ਨਹੀਂ ਹੁੰਦੀ ਉਹ, ਕੱਲੀ ਹਰੀ ਹਰੀਆਂ ਜੀ ਜਿੱਕਣਾ ਹੁੰਦੀ ਨਹੀਂ, ਉਹ ਚੌਰਸ ਜੀ ਬਣ ਜਾਂਦੀ ਕਟਿੰਗ ਕਰਕੇ, ਉਹ ਵਾਲੀ ਆ।
ਫੁੱਲਾਂ ਵਾਲੀ। ਅੱਛਾ ਅੱਛਾ, ਹਾਂ ਹਾਂ, ਸਮਝ ਗਿਆ ਸਮਝ ਗਿਆ। ਹਾਂ ਹਾਂ, ਤੇ ਇਹਦੇ ਬਾਹਰ ਲੱਗਣੀ ਆ, ਇਹ ਇਹ ਚੜਾਉਣੀ
ਉਹ ਸੀਪਾ ਕਹਿੰਦਾ ਸੀ
ਬਾਹਰ ਲੱਗਣੀ ਤਾਰ ਤੇ ਉਹ ਐ ਲਾਵੇ ਵੀ ਐ ਉਹਦੇ ਚ ਕੁਣੀਆਂ ਚ ਲਾਉਣੀ ਹੁਣ।
ਫੇਰ ਬਾਹਰ ਲਾ ਦਾਂਗੇ, ਨਾਲੇ ਮਿੱਟੀ ਨਹੀਂ ਹੜੂਗੀ, ਜਿਵੇਂ ਮਰਜ਼ੀ ਲਾ ਲਈਏ।
ਗੁਣੀ 'ਚ ਲੱਗਣੀ ਆ ਉਹ, ਉਹਦੀ ਕਟਿੰਗ ਇਹਦੇ ਨਾਲ ਆਣਾ ਉਹਨੇ।
ਹਾਂ ਨਾ ਠੀਕ ਆ ਗੱਲ।
ਇਹਦੇ 'ਚ ਬੇਲ ਤਿਆਰ ਕਰ ਲੈਣੀ। ਹੁਣ ਕੀ ਆ, ਉਹਨੇ ਕਟਿੰਗ ਕਰਨੀ ਸੀਪੇ ਨੇ, ਉੱਥੇ ਲੱਗੀ ਹੋਈ ਆ ਉਹਦੇ ਵੀ, ਮੇਰੇ ਵੀ ਲੱਗੀ ਵੀ ਕੋਠੇ ਪਰ। ਉਹਦੀ ਕਟਿੰਗ ਕਰਕੇ ਇਹਦੇ ਟਾਹਣੀਆਂ ਲਾ ਦੇਣੀਆਂ, ਉਹਨੇ ਚੱਲ ਪੈਣਾ ਜਾਂ ਚੱਲ ਪਈ ਸਾਈਡਾਂ ਪਰ ਲਾ ਦੇਣੀ।
ਚੱਲ ਪਿਆ,
ਹਜੇ ਆ ਸੌ ਲਿਫਾਫੀ ਕਹਿੰਦੀ ਵੀ ਆ ਮੈਂ
ਠੀਕ ਆ। ਇੱਕ ਮੈਂ ਤੈਨੂੰ ਹੋਰ ਗੱਲ ਕਹੀ ਸੀ, ਤੈਨੂੰ ਯਾਦ?
ਪੱਥਰ,
ਪੱਥਰ ਵਾਲੀ।
ਉਹ ਤਾਂ ਫਿਰ ਵੀਰੇ ਦਰਿਆ 'ਚ ਜਾਣਾ ਪੈਣਾ,
ਮੈਂ ਕਿਹਾ ਵੀ ਉੱਥੇ ਇੱਥੇ
ਪੰਮੇ ਪਾ ਬਚਿਆ ਪਿਆ ਬਥੇਰਾ।
ਉਹ ਤਾਂ ਇਹ ਹੈ ਨਹੀਂ ਇੰਨਾ, ਆਪਾਂ ਜ਼ਿਆਦਾ
ਹਾਂ
ਉਹ ਲਿਆਉਂਗੇ।
ਲਾਉਣਾ।
ਇਹ ਬਥੇਰਾ ਪਿਆ ਉਹਦੇ ਚ।
ਮੈਂ ਤਾਂ ਐ ਕਹਿੰਦਾ ਜਿੱਦਾਂ ਹੁਣ ਆਪਾਂ ਨੇ ਆਹ ਰਸਤਾ ਬਣਾਇਆ ਇੱਟਾਂ ਦਾ, ਉਕਣਾ ਉਹ ਉੱਥੇ ਤੇ ਗੱਡੀ ਗੁੱਡੀ ਆਉਣ ਨੂੰ ਦੋ ਐ ਲੈਣਾ ਬਣਾਉਣੀਆਂ ਉਹਦੀਆਂ ਹੀ ਹੈਂ।
ਹਾਂ ਟਾਇਰ ਟਾਇਰ ਟਾਇਰਾਂ ਦੀ ਟਾਇਰਾਂ ਟਾਇਰਾਂ ਦੀਆਂ ਆਹੋ ਜਗ੍ਹਾ ਨਹੀਂ ਪੱਟ ਹੋਊਗੀ।
ਹਾਂ, ਉਹ ਚੌੜੀਆਂ ਬਣਾਉਂਗੇ ਜਗ੍ਹਾ ਹੀ। ਬਾਕੀ ਇਹਦੇ ਆਲੇ ਦੁਆਲੇ ਹੀ ਮੈਂ ਇੱਕ ਹੁਣ ਆਹ ਬੂਟਾ ਤੇਰਾ, ਇਹਨੂੰ ਬਹੁਤ ਬੜਾ ਗੋਲ ਬਣਾਤਾ, ਉਹਦੇ ਪਾਣੀ ਪੂਣੀ ਪਾਉਣ ਨੂੰ ਆਲੇ ਦੁਆਲੇ ਉੱਥੇ ਵੀ ਪੱਥਰ ਲਾ ਦੇ, ਪੱਥਰ ਵਿੱਚ ਦਬਾ ਦੇ।
ਹਾਂ
ਐ ਥੋੜਾ ਚੌੜਾ ਰੱਖੀ ਕਿਉਂਕਿ ਹਾਂ ਰੱਖੀ ਥੋੜਾ ਚੌੜਾ, ਬਾਅਦ ਚ ਉਹ ਬਈ ਜੇ ਬੂਟਾ ਚੌੜਾ ਹੋ ਗਿਆ ਥੋੜਾ ਫਾਇਦਾ ਰਹੇ।
ਆਹੋ ਆਏ ਟੌਰ ਬਣ ਜਣੀ।
ਇੱਕ ਉਹਦੀ ਸੋਹਣੀ ਬਹੁਤ ਲੱਗਣੀ ਆ।
ਦੋ ਦੋ ਤਿੰਨ ਤਿੰਨ ਕਿਲੋ ਦਾ ਪੱਥਰ ਹੁੰਦਾ ਇਹਨਾਂ ਦਾ।
ਮੈਂ ਤਾਂ ਐਂ ਕਹਿੰਦਾ ਵੀ ਐ ਉਰੇ ਲੈਣ ਐ ਚਾਰੇ ਪਾਸੇ ਹੇਠ ਹੇਠ ਲੈਣ ਬਣਾ ਦੋ ਐ, ਉਹ ਸੋਹਣਾ ਲੱਗੂ ਬਹੁਤ।
ਆਹੋ
ਨਾਲੇ ਲੈਣ ਦੇ ਨਾਲ ਆਹ ਐ ਗੋਲ ਕਰਤਾ
ਆਹੋ ਠੀਕ ਹੈ ਠੀਕ ਹੈ।
ਬਈ, ਫਿਰ ਉਹ ਲੇਕਾ ਪੈਣਾ ਪੱਥਰ।
ਆਹੋ ਲਿਆਉਂਗੇ ਇਕੱਠਾ ਕਰਕੇ ਪੰਮੇ ਲੈ ਜੂਗੇ ਨਾਲ। ਉਹ ਬੈਗ ਲਿਆ ਕੇ ਬਾਹਰ ਹੁਣ ਟਰੈਕਟਰ ਘੁੰਮਣਾ ਨਹੀਂ ਹੈਗਾ। ਹੈਲੋ ਬੈਗ ਲਿਆ ਕੇ ਘੁਮਾ ਹੋਣਾ ਇਹ ਬੈਗ ਲਿਆ ਕਰੀ।
ਦੋ ਕਿਲੋ ਬਾਜਰਾ, ਦੋ ਆ ਪਿਆ ਥੋੜਾ ਜਿਹਾ, ਆ ਦੂਆ ਛੇ ਸੌ ਵਾਲਾ,
ਹਾਂ
ਕਿੰਨੀਆਂ ਲਾਈਨਾਂ ਬੀਜਣੀਆਂ ਸਾਰੀ ਕਿ ਇੱਕ ਦੋ ਇੱਕ ਦੋ ਤਿੰਨ ਚਾਰ ਨਾ ਬੀਜਣੀਆਂ?
ਇਹਦੇ ਵਿੱਚੇ ਪਾ ਦੋ, ਵਿੱਚੇ ਪਾ ਦਿੰਦੇ।
ਛੇ ਸਿਆੜ ਹੈ ਯਾਰ। ਆ ਬਾਉਣਾ ਪਰਲਾ ਮੈਂ ਤੇਲ ਮਿਲਣਾ ਇਹਦਾ ਹੁਣ ਕਿੰਨਾ ਖਾਂਦਾ?
ਆਹੀ ਆ ਤਿੰਨ ਕਿਆਰੇ ਪਰਲਾ ਬਾਅਦ ਹੀ ਸਾਰਾ ਬਾਅਦ
ਤੇ ਲਈ ਉਹ ਕਰ ਪੈ- ਅਸ ਇੱਕ ਦੋ ਤੀਹ ਚੌਥੀ
ਤੀਹ ਲੀਟਰ ਹੈ।
ਉਹ ਕਿਹੜਾ ਤੇਲ ਖਾ, ਉਹ ਦੂਆ ਗੇਅਰ ਪਾ ਦਿਓ ਇਹਦਾ, ਦੂਆ ਗੇਅਰ ਪਾ ਦਿਓ ਜੀ, ਤੇਲ ਨਹੀਂ ਖਾਂਦਾ।
ਜਿਹੜੀ ਲਾਈਨ ਸਿਰ ਤੱਕ ਵੱਢੀ ਉਹ ਬ- ਉਹ ਬੀਜੋ।
ਪਾਣੀ ਖਾਂਦਾ ਉਹਦੇ ਮਾ।
ਹਾਂ ਨਹੀਂ ਨਹੀਂ, ਤੁਸੀਂ ਆਪੇ ਤਾਂ ਕਹਿੰਦੇ ਵੀ ਤੇਲ ਖਾਂਦਾ ਨਹੀਂ ਹੈ ਪੰਮੇ,
ਤੇਲ ਸਾਲਾ ਸਾਰਿਆਂ 'ਚ ਖਾਂਦਾ ਇਹ। ਹਾਂ, ਦੂਏ 'ਚ ਦੱਸਿਆ ਕਿੰਨੇ ਖਾਂਦਾ ਇਹ? ਜਿੰਨਾ ਆਪਣਾ ਪੁਰਾਣਾ ਅਰਜਨ ਖਾਂਦਾ ਤਾ ਪੰਮੇ ਬਾਈ, ਛੇ ਸੌ ਪੰਜ ਸਤਵੰਜਾ
ਨਾਲੇ ਕਹਿੰਦੇ
ਉਹ ਤੇ ਯਾਰ
ਐਚਪੀ ਦਾ ਹੁੰਦਾ ਸਾਲਾ ਡੀਜ਼ਲ ਸੇਵਰ 'ਚ।
ਇਹਦੇ 'ਚ ਕਈ ਗੇਅਰ ਆ,
ਮੈਂ ਉਦੋਂ ਵੀਡੀਓ ਕੱਢ ਕੇ ਦੇਖੀ ਸੀ।
ਉਹ ਯਾਰ ਉਹ ਤਾਂ ਸੜਕ ਹੁੱਕ ਚਲਾਉਣੇ ਨੂੰ ਆ।
ਉਹ ਫੜਾ ਡੀਜ਼ਲ ਸੇਵਰ ਵਾਲੀ, ਮੈਂ ਵੀਡੀਓ ਕੱਢ ਕੇ ਦੇਖੀ, ਸਤਵੰਜਾ ਐਚਪੀ ਦਾ ਹੁੰਦਾ ਡੀਜ਼ਲ ਸੇਵਰ 'ਚ।
ਉੱਪਰ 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 ਘਰੂੜ ਜੇ ਮਾਰਦੇ।
ਦੁੱਲੇ ਵਾਲਾ ਕੰਮ ਰਹਿ ਗਿਆ ਫਿਰ।
ਦੁੱਲੇ ਯਾਰ,
ਦੁੱਲਾ ਮੰਨਿਆ ਨਹੀਂ ਯਾਰ,
ਹਾਂ,
ਦੁੱਲਾ ਕੋਲ ਕੰਮ ਬਹੁਤ ਆ।
ਮੰਨਿਆ ਨਹੀਂ।
ਕਿਆ ਕਹਿੰਦਾ ਹੈ?
ਕੱਲ ਨੂੰ
ਕਹਿੰਦਾ ਬਾਈ ਕੰਮ ਆ ਤਾਂ ਅੱਜ ਨਾ ਆਇਓ,
ਕੰਮ ਜ਼ਿਆਦਾ ਹੈ ਤਾਂ ਕੋਈ ਨਾ, ਕੱਲ੍ਹ ਨੂੰ ਆਏ ਫਿਰ।
ਕੱਲ ਨੂੰ ਆ, ਕੱਲ ਨੂੰ ਆ।
ਕੱਲ ਨੂੰ ਆਇਓ ਕਹਿੰਦਾ।
ਚਲੋ ਫੋਨ ਆ ਰਿਹਾ ਸੀ, ਮੈਂ ਫੋਨ ਨਹੀਂ ਚੱਕਿਆ ਹੈਗਾ।
ਪਾਣੀ ਦਾ ਕਾ ਪੁਲਾ ਐਂਡ ਨੂੰ ਰੱਖਣਾ, ਲੱਖ ਕੇ ਲੱਖ ਜਾਣਾ
ਹੈਂ
ਕੁਰਸੀਆਂ ਬਹੁਤ
ਕੰਮ
ਮੈਂ ਫੋਨ ਚੱਕਣਾ।
ਸੋਹਣੀਆਂ, ਕੁਰਸੀਆਂ ਦੇਖੋ ਜੀ ਬਹੁਤ ਕੰਮ ਦੀਆਂ।
ਹੈ। ਹਾਂ,
ਕੁਰਸੀਆਂ ਵੀਰੇ ਐਨ ਬਹੁਤ ਵਧੀਆ ਘੈਂਟ ਲਿਆਂਦੀ ਆ।
ਕੁਰਸੀਆਂ ਪਿੱਛੇ ਦਾ ਰੌਲਾ ਏ। ਸ੍ਰੀ ਅਕਾਲ ਜੀ।
ਕੁਰਸੀ ਪਿੱਛੇ ਦਾ ਰੌਲਾ।
ਕੁਰਸੀ ਪਿੱਛੇ ਦਾ ਰੌਲਾ, ਪੰਚੀ ਦੀ ਲੈ ਲੈ, ਸਰਪੰਚੀ ਦੀ ਲੈ ਲੈ,
ਸਰਪੰਚ ਜੀ ਨੂੰ ਤੂੰ ਮੰਨਦਾ ਹੀ ਨਹੀਂ ਹੈਗਾ ਯਾਰ, ਅਸੀਂ ਕੀ ਕਰੀਏ?
ਜਿਆਦੀ ਮਰਜ਼ੀ ਲੈ ਲੈ, ਕੁਰਸੀ ਦੇ ਰੌਲਾ।
ਪੰਮੇ ਬਾਈ ਇਹਨੂੰ ਰਲਾ ਦੇ ਵਿੱਚ।
ਹੂੰ ਤਾਂ ਹੀ ਨਾ ਤਾਂ ਹੀ ਕੁਰਸੀ ਵੀ ਬਿਠਾ ਲਿਆ ਤਾਂ
ਕਾਹਦੇ ਉਹ ਬਾਲਟੀ ਪਰ ਲਾ ਲਓਗੇ, ਬਾਲਟੀ ਪਈ ਨਹੀਂ ਉਰੇ,
ਹਾਂ ਆਹ ਬਾਲਟੀ ਪਈ ਆ,
ਰੌਲਾ ਆਹੀ ਆ, ਆਹੀ ਤਾਂ ਰੌਲਾ
ਬਾਲਟੀ ਪਰ ਲਾ ਲੂਗੇ ਇਹਨੂੰ ਯਾਰ, ਬੀਜੂਗਾ
ਤਸਲਾ ਵੀ ਹੈਗਾ,
ਯਾਰ ਘੱਟ ਨਹੀਂ ਬੀਜਣ ਲੱਗੇ ਸਰ ਜੂਗਾ ਆਪਣਾ,
ਤਸਲਾ ਠੀਕ ਆ।
ਤਸਲਾ ਲਿਆਵਾਂ?
ਤਸਲਾ
ਸਰ ਜੂਗਾ ਡੇਢ ਦੋ
ਤਸਲਾ
ਲਿਆ ਉਹ
ਵਿੱਘੇ ਨਾਲ, ਡੇਢ
ਹੈ
ਉਹ ਬਥੇਰਾ ਬਾਜਰਾ ਹੈ, ਚਰੀ ਆ ਇਹ।
ਦੋ ਬਾਜਰਾ ਕਿ ਦਿੱਤਾ। ਅੱਛਾ ਉਹਨੇ ਫਿਰ ਠੀਕ ਆ,
ਤਸਲਾ ਲਿਆ
ਚਰੀ ਨਹੀਂ ਹੋਣੀ, ਕਹਿੰਦਾ ਬਾਜਰਾ ਹੀ ਹੋਣਾ ਹੁਣ ਸੌ ਰੁਪਏ ਕਿਲੋ ਵਾਲਾ।
ਚਰੀ ਤਾਂ ਜ਼ਿਆਦਾ ਟਾਈਮ ਲੱਗਦਾ ਜਾਂਦਾ।
ਬਸ ਠੀਕ ਆ।
ਹਾਂ
ਪਹੁੰਚ ਗਿਆ।
ਨਾ ਲਾਉਣਾ ਤੁਸੀਂ ਬੀਜਣਾ ਕਿੰਨਾ, ਕਿੰਨੇ ਲੈਣਾ ਬੀਜਣੀਆਂ? ਇੱਕ
ਆਹੀ
ਯਾਰ, ਤਿੰਨ ਲੈਣਾ
ਦੋ
ਯਾਰ ਪੰਜ ਲੈਣਾ।
ਬੀਜਣੀਆਂ, ਤਿੰਨ ਲੈਣਾ ਬੀਜਣੀਆਂ ਸੀ।
ਪੰਜ ਤਿੰਨ ਚਾਰ
ਤਿੰਨ ਆ ਜਿਹੜੇ ਆਹ ਖਾਲੀ ਉਹੀ ਬੀਜੋ ਫਿਰ,
ਹਾਂ, ਬਾਕੀ
ਹਾਂ ਉਹੀ ਪੰਜ ਸਿਆੜ ਆ।
ਮੈਂ ਕਹਿੰਦਾ ਕੀ ਕਿ ਸਿਆੜ ਬੀਜੋ ਗੱਬੇ।
ਬਾਕੀ ਪੰਜ ਦਸ ਦਿਨ ਸਹੀ ਉੱਥੇ ਪਸੀਨ ਬੀਜ ਦੇਣਾ, ਸਾਗ ਤੋੜੀ ਆ।
ਬੀਜੋ ਸੈਂਟਰ ਸੈਂਟਰ ਚ, ਆਲੇ ਦੁਆਲੇ ਨਾ ਛੱਡੋ
ਬਸ ਆਹੀ ਆ, ਇੰਨਾ ਕੁ ਤਾਂ ਛੇੜਨਾ ਹੀ ਆ, ਦੋ ਸਿਆੜ ਹੋ ਗਏ।
ਉਹ ਪੈਪ ਜਾ ਵੀ ਸਰਵਾ ਲਾ ਕਾਹਨੂੰ ਹੈਲੋ, ਪੈਪ ਜਾ ਵੀ ਸਰਵਾ ਲਾ, ਉੱਥੇ ਪਸੀਨ ਬੀਜ ਦਿੰਦੇ ਆ।
ਨਾ।
ਕੱਲ੍ਹ ਨੂੰ ਆਉਣਾ ਉਹਨੇ, ਅੱਜ ਆਉਣਾ ਤਾਂ ਮੈਂ ਤੇ ਫੋਨ ਨਹੀਂ ਚੱਕ ਹੋਇਆ।
ਉਹ
ਕੱਲ੍ਹ ਨੂੰ ਆਉਂਗਾ ਉਹ ਸਵੇਰੇ, ਮਾੜਾ ਜਿਹਾ ਮਿਲ ਲਿਓ ਉਹਨੂੰ।
ਆਹਾ
ਇਹਦੇ ਚ ਬੇਲ ਲਾਉਣੀ ਆ ਹਜੇ, ਹੋਰ ਥੈਲੀਆਂ ਭਰਨੀਆਂ ਮੈਂ।
ਅੱਛਾ, ਉਹ ਦੂਈ ਲਾਉਣੀ ਆ ਜਿਹੜੀ ਬਾੜ ਹੁੰਦੀ ਆ ਤਾਰ
ਬੇਲਗਾ ਜੀ।
ਬਾੜ
ਉਹ ਮੈਂ ਵੜਤਾ ਬਾਜਰਾ ਸਾਰਾ ਹੀ
ਹੂੰ
ਪੰਮੇ ਆਈ ਤੂੰ ਕਿੱਥੇ ਲੈ ਗਿਆ ਤਾਂ ਪੱਥਰ
ਪੱਥਰ
ਕਿਹੜਾ ਦਰਿਆ ਚੋਂ
ਜਿਹੜਾ ਘਰਾਂ ਰੱਖਿਆ ਹੋਇਆ ਤੇ
ਦਰਿਆ 'ਚ ਹੈਗਾ,
ਕੋਈ ਰੋਕ ਟੋਕ ਤਾਂ ਨਹੀਂ ਮਿਲ ਜਾਣਾ? ਮਿਲ ਜਾਂਦਾ
ਲੈ ਰੋਕੂਗੇ ਵੀ ਪੱਥਰੇ ਚੱਲੂਗਾ ਜਿਹੜਾ ਰੋਕੂਗਾ। ਅਸੀਂ ਕਿਤੇ ਖਾਣਾ ਉਹ ਘਰਾਂ ਪਾਰਕ 'ਚ ਬੰਦਾ ਪੱਥਰ ਵੀ ਨਹੀਂ ਲਾ ਸਕਦਾ ਹੁਣ।
ਮੈਂ ਉਹ ਸੌਦਾ ਲਾ ਦੀ ਹੈ,
ਰੇੜੀ ਟਰੈਲੀ ਲੈ ਜੂਗੇ ਉਹਦੇ ਵਾਲੀ, ਕਾਲੇ ਵਾਲੀ ਟਰੈਲੀ ਲੈ ਜੂਗੇ,
ਲੈ ਚੱਲ ਕੱਲ ਨੂੰ ਲੈ ਚੱਲਦੇ, ਟਰਾਲੀ ਲੈ ਜਾਣੀ ਆ।
ਛੋਟੀ ਟਰਾਲੀ ਛੋਟੀ ਟਰਾਲੀ ਲੈ ਜੂਗੇ।
ਛੋਟੀ ਟਰੈਲੀ ਭਰ ਲਿਆਉਂਗੇ।
ਇੱਕ ਤਾਂ ਇਹਦੇ ਆਲੇ ਦੁਆਲੇ ਲਾਈਨ ਬਣਾ ਦੂੰਗੇ, ਉੱਪਰ ਜਿਹੜਾ ਆਹ ਗੋਲ ਤਰ੍ਹਾਂ ਮਾਨਾ ਇਹ ਹੋ ਗਿਆ, ਉਹ ਉੱਥੇ ਰਸਤੇ ਚ ਲਾਣਾ।
ਹਾਂ, ਇੱਕ ਕਿਸਮ ਦਾ ਚਿੱਟਾ ਹੀ ਆ ਕਿ ਲਾਲ ਲੂਲ ਵੀ ਹੈਗਾ ਕਾਲਾ?
ਜੇ ਜੇ ਮਰਜ਼ੀ ਲੱਭ ਲਓ, ਤਾਂ ਤੈਂ ਲੱਭਣੇ ਆ,
ਉਹ ਤਾਂ ਆਪਾਂ ਚਿੱਟੇ ਕਾਲੇ ਦੇ ਆਪਾਂ ਪੱਥਰ ਰੱਖਣਾ ਵਾ ਜਾ ਕੇ।
ਲੱਭਣੇ ਪੈਣੇ ਤੈਨੂੰ। ਸਾਰੇ ਰੰਗ ਦੇ ਦੇਖਦੇ, ਕਾਲੇ ਵੀ ਦੇਖਦੇ, ਭੂਰੇ ਵੀ ਦੇਖਦੇ ਆ,
ਇੱਟਾਂ ਨਾਲੋਂ ਜ਼ਿਆਦਾ ਮਜ਼ਬੂਤ ਆ ਉਹ,
ਆਹੋ ਲੱਭ ਲਵੇ, ਮੈਂ ਤਾਂ ਹੀ ਕਹਿੰਦਾ।
ਡਿਜ਼ਾਈਨਾਂ ਵਾਲੇ ਵੀ ਦੇਖਦੇ ਆ, ਵਿੰਗੇ ਟੇਢੇ।
ਹਾਂ ਹਾਂ
ਉਹ ਪਾਣੀ ਨਾਲ ਡਿਜ਼ਾਈਨ ਬਣਾਏ ਹੋਏ ਆ।
ਉਹਦਾ ਪਾਣੀ ਦਾ ਡਿਜ਼ਾਈਨ ਬਣਾਵੇ, ਤੈਨੂੰ ਲੱਭਣੇ ਪੈਣੇ ਆ।
ਇੱਟਾਂ ਨਾਲੋਂ ਇੱਟਾਂ ਨਾਲੋਂ ਵਧੀਆ ਚੀਜ਼ ਆ ਉਹ, ਮਜ਼ਬੂਤੀ ਜ਼ਿਆਦਾ, ਕਿਉਂਕਿ ਦੇਖਣ ਸੋਹਣੇ ਬਹੁਤ ਲੱਗਦੇ ਆ।
ਹਾਂ, ਇਹ ਟੌਰ ਵੀ ਹੈ। ਹੂੰ, ਠੀਕ ਹੈ।
ਦੀ ਗਰਮੀ ਕਿੰਨੀ ਹੋ ਗਈ ਅੱਜ ਦੇਖ ਲੈ।
ਹੈ
ਹਵਾ ਨਹੀਂ ਚੱਲਦੀ।
ਚੱਲ ਪੈਪ ਕਹਿੰਦੇ ਨੀ ਚੱਲਦੇ, ਫੇਰ ਫੁੱਟ ਗਿਆ ਦੇਖ ਲਾ।
ਗਰਮੀ ਤਾਂ ਹੋਣੀ ਹੋਆ ਭਾਈ।
ਉਦੋਂ ਹਲੇ ਪਾਣੀ ਨਿਕਲਿਆ ਮਾੜਾ ਜਿਹਾ ਚੱਠੇ ਮਾ।
ਮੈਂ ਤੈਨੂੰ ਦੱਸਦਾ,
ਇਹ ਕਹਿੰਦੇ ਪਾਣੀ ਇੱਕ ਲੱਖ ਤੋਂ ਛੱਡਤਾ, ਮੈਂ ਇੱਕ ਲੱਖ ਦਾ ਤਾਂ ਪਾਈਪ ਫੁੱਟਣਾ ਹੀ ਚਾਹੀਦਾ। ਇੱਕ ਲੱਖ
ਪੈਪ ਹੋ ਗਿਆ, ਫੁੱਟ ਗਿਆ।
ਉਹ ਆਰਡਰ ਕੋਲ
ਫੇਰ ਭੈਣ ਚੋਂ ਪਿੰਡ ਫੁੱਟ ਗਿਆ ਪਾਈਪ।
ਬਿੰਦਰ ਆਇਓ ਕਹਿੰਦਾ ਕਹਿੰਦਾ ਵੀ ਮੈਂ ਹੌਲੀ ਹੌਲੀ ਪਾਣੀ ਛੱਡਦਾ ਹੁੰਦਾ ਇੱਧਰ ਨੂੰ। ਮੈਂ ਚੱਲ ਹੌਲੀ ਹੌਲੀ ਛੱਡ ਲਾਂਗੇ, ਹੁਣ ਸਵਰਾਂ ਦੇ ਇੱਕ ਵਾਰ ਫੁੱਟ। ਆਹੋ ਫਿਰ ਹੁਣ ਜਦ ਲੋਡ ਪੈਂਦਾ ਫੁੱਟ ਰਹੇ, ਹੁਣ ਕਿਆ ਕਰੀਏ, ਚਲਾਉਣਾ ਤਾਂ ਪੈਣੀ ਕਿਸੇ ਤਰੀਕੇ।
ਪੈਪ ਨਹੀਂ ਚੱਜਦੇ, ਮੈਂ ਤਾਂ ਹੁਣ ਵੀ ਕਹਿੰਦਾ ਮੇਰੇ ਤੇ ਤਾਂ ਚਾਹੇ ਫਿਲਮ ਮੂਵੀ ਬਣਾ ਕੇ ਕਹਿ ਲਓ, ਪੈਪ ਚੱਜਦਾ ਨਹੀਂ ਹੈਗਾ, ਸਿੱਧੀ ਗੱਲ ਹੈ।
ਬਸ ਗੱਲ ਮੁੱਕ ਗਈ ਇੱਥੇ, ਮੁੱਕਦੀ ਆ ਕੇ।
ਜੇ ਇੱਕ ਨਹੀਂ ਫੁੱਟੀਗਾ, ਮੈਂ ਮਿੱਟੀ ਕੁੱਟਣੀ ਆ ਫੈਕਟਰੀ ਵਾਲਿਆਂ ਦੇ ਵਿੱਚੇ ਕੁੱਟਣੀ ਹੁੰਦੀ, ਜਿੱਥੇ ਲਿਆਂਦੇ ਗਏ ਆਂਦੇ ਆ ਨਾ। ਠੀਕ ਹੈ ਗੱਲ, ਇੰਨੇ ਪੈਪ ਮੈਂ ਥੋੜਾ ਫੁੱਟਣੇ ਚਾਹੀਦੇ ਯਾਰ ਫੇਰ।
ਭੈਣ ਚੋ ਢਾਈ ਲੱਖ ਰੁਪਈਆ ਲੱਗ ਰਿਹਾ ਸਾਲਾ, ਪੈ ਪਾਣੀ ਚੱਲਦਾ ਨਹੀਂ, ਕਿਆ ਫਾਇਦਾ ਸਾਲਾ।
ਹਾਂ
ਤਿੰਨ
ਫੇਰ ਤਿੰਨ ਲੱਖ ਰੁਪਈਆ ਲੱਗ ਲਿਆ, ਲੱਖ ਰੁਪਈਏ ਚ ਸਾਲਾ ਸਾਰੀ ਦਵਾ ਦੇਣੇ ਤੇ ਅਸੀਂ ਪੰਜ ਇੰਚੀ।
ਲੈ ਇਹਨੂੰ ਇਹ ਕਿਹੜੇ ਮੰਨਦਾ, ਮੈਂ ਸੂਰਜ ਵਾਲੀ ਮੋਟਰ ਕਹਿੰਦਾ, ਮੈਂ ਸੂਰਜ ਵਾਲੀ ਫਾਇ ਚੜ ਜਾ ਇੱਥੇ ਮੁੱਕਣਾ ਹੀ ਤਾਂ ਪਾਣੀ ਪੰਮੇ
ਮਾਂਡੇ ਸਾਲੀ ਬਹੁਤ ਪਾਣੀ ਮਾਰ ਦਿੰਦੀ ਆ, ਨਜ਼ਾਰਾ ਲੈਂਦਾ ਬਨੇ।
ਬਾਹ ਮਾਣੀ ਮਾਰਦੀ ਐ। ਸੂਰਜ ਵਾਲੀ ਮੋਟਰ ਲੋਡ ਨਹੀਂ ਦੀ ਅੱਗੇ
ਜਿੰਨਾ ਖਰਚਾ ਪੈਪ ਪਰ ਉਹਨੂੰ ਨਹੀਂ ਆਉਣਾ ਦਾ ਬਸ।
ਹਾਂ
ਉਨੀ ਢਾਈ ਲੱਖ ਰੁਪਇਆ ਪਾਣੀ ਤਿੰਨ ਇੰਚੀ ਪ੍ਰੈਸ਼ਰ,
ਅੰਬਾ
ਸਬਸਿਡੀ ਵੀ ਬਾਬੇ, ਸਬਸਿਡੀ ਨਹੀਂ।
ਸਬਸਿਡੀ ਨਹੀਂ ਦੀ ਪਰ ਫੇਰ
ਪੈਪਾਂ ਨਾਲ ਠੀਕ ਨਹੀਂ ਤਾਂ ਕੰਮ।
ਹਾਂ
ਹੋਰ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਮੋਟਰ ਲੱਗੀ ਤੇ ਉੱਪਰ ਸਬਸਿਡੀ ਆਉਣੀ
ਹੋਰ
ਉਹ ਪੰਮੇ ਨੇ ਬਹੁਤ ਜ਼ੋਰ ਲਾਇਆ ਬਾਈ,
ਹੈ ਜਾਂ
ਇਨਵਰਟਰ ਰੱਖ ਕੇ ਨਾਲ ਚਾਰਜ ਕਰ ਲਾ ਆਪਣਾ।
ਬਹੁਤ ਮੈਂ ਨਜ਼ਾਰਾ ਦਾ
ਉਹ ਅਸੀਂ ਬਹੁਤ ਜ਼ੋਰ ਲਾਇਆ, ਉਹ ਅਸੀਂ ਬਹੁਤ ਜ਼ੋਰ ਲਾਇਆ ਵੀ ਪੈਪ ਕਾਲੇ ਦੱਬ ਲੋ, ਮੰਨੇ ਹੀ ਨਹੀਂ।
ਹੁਣ ਐ ਕਰੋ, ਇਹਦੇ ਫਾਂਸੀ ਚਮਕਾ ਦਿਓ ਇਹਨੂੰ। ਹੁਣ ਜਿਹੜਾ ਕੋ ਹੋ ਗਿਆ ਹੋ ਗਿਆ, ਹੁਣ ਤਾਂ
ਹੁਣ ਪਟਾਕੇ ਪੈਂਦੇ
ਉਹ ਯਾਰ ਨਹੀਂ, ਉਹ ਫੇਰ ਕਿਆ ਹੋ ਗਿਆ? ਕੱਲ੍ਹ ਨੂੰ ਸਾਲੀ ਸੂਰਜ ਵਾਲੀ ਲਵਾ, ਉਹ ਇਹਦੇ ਪਰ ਸੂਰਜ ਵਾਲੀ ਲੱਗ ਜਾਣੀ ਉੱਪਰ ਕੋਠੇ ਤੇ।
ਹੁਣ ਕਿਆ ਕਰ ਸਕਦਾ ਤੂੰ?
ਬਾ ਗੱਲ ਖਤਮ। ਕਿਆ ਸਾਲਾ ਬਸ
ਸਰੂਜ ਵਾਲੀ ਲਵਾ ਦੋ ਆਹੋ।
ਹੁਣ ਜਿਹੜਾ ਕੋ ਹੋ ਗਿਆ ਹੋ ਗਿਆ, ਹੁਣ ਤਾਂ ਕੁਝ ਨਹੀਂ ਹੋ ਸਕਦਾ।
ਫਿਰ ਇਹਦੇ ਪਰ ਹੌਲੀ ਹੌਲੀ ਸੂਰਜ ਵਾਲੀ ਲਵਾ ਦਾਂਗੇ ਯਾਰ।
ਹੁਣ ਬੰਦੇ ਨੂੰ ਕਿਆ ਕਰ ਲੂੰਗਾ ਤੂੰ, ਮੈਨੂੰ ਐਂ ਦੱਸ।
ਹੂੰ
ਬੰਦੇ ਨੂੰ ਗੱਲਾਂ ਸੁਣਾ ਹੀ ਸਕਦੇ ਆ ਵੀ ਗਾਹ ਨੂੰ
ਨਾ ਅਗਲਾ ਨੇ
ਹੁਣ ਕਿੰਨੇ ਕੁ ਮਿਹਣੇ ਮਾਰੀ ਜਾਣੇ ਨੂੰ।
ਅਕਲ ਕਰੂਗਾ।
ਕਹਾ ਨੂੰ ਪੈਪ ਦਾ ਵਧੀਆ ਲਿਆਓ ਬੰਦਾ, ਅਕਲ ਆ ਜੂ ਬੰਦਾ ਨੂੰ।
ਗਾਂ ਨੂੰ। ਅਸੀਂ ਜਿਹੜੇ ਬਾਈਆਂ ਨੇ ਸਾਡੇ ਬਲੌਗ ਦੇਖਦੇ ਉਹਨਾਂ ਨੂੰ ਵੀ ਕਹਿੰਦੇ ਬਾਈ ਚਿੱਟਾ ਪੈਪ ਨਾ ਦਵਾਇਓ ਭੁੱਲ ਕੇ ਵੀ, ਭੁੱਲ ਕੇ ਪੈਪ ਨਾ ਦਵਾਓ
ਭੁੱਲ ਕੇ ਨਾ ਦਬਾਓ ਚਿੱਟਾ।
ਉਹ ਦਬਾਓ ਚਿੱਟਾ, ਗਾਰੰਟੀ ਵਾਲੇ ਬੰਦੇ ਤੇ ਦਬਾਓ।
ਚਿੱਟਾ।
ਮੈਂ ਨਹੀਂ ਦਵਾਏ, ਮੈਂ ਉਹ ਤੇ ਪੈਪ ਲੱਤੇ ਆ ਜਿਹੜਾ ਕਦੇ ਪੈਪ ਵੇਚਦਾ ਹੀ ਨਹੀਂ।
ਆਹੋ ਠੀਕ ਹੈ ਗੱਲ।
ਪੁੱਛ ਲੈ ਇਹਨੂੰ, ਉਹ ਕਦੇ ਪੈਪ ਵੇਚਦਾ ਨਹੀਂ।
ਹਾਂ ਮਰਸੂਏ ਤੇ ਲਿਆਇਆ ਤੂੰ ਪੈਪ, ਮੈਨੂੰ ਪਤਾ। ਹਾਂ
ਉਹਨੇ ਮੈਨੂੰ ਲੈ ਕੇ ਦਿੱਤੇ, ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਪੈਸੇ ਸਾਲ ਬਾਅਦ ਦੇ ਕੇ ਜੇ। ਮੈਂ ਸਾਲ ਬਾਅਦ ਪੈਸੇ ਦਿੱਤੇ ਉਹਨੂੰ, ਠੀਕ ਆ।
ਹੇ ਖਾਤੇ ਲੜਾ।
ਪੈਪ ਦਿਖਾ ਦੇਵੇ ਕੋਈ ਲੀਕ ਹੋ ਗਏ।
ਹੈਲੋ।
ਉਹ ਕਹਿੰਦਾ ਬਾਈ ਪਤਾ ਕੀ ਗੱਲ ਆ, ਕਹਿੰਦਾ ਯਾਰ ਮੰਗਾਉਣੇ ਪਰ ਆ, ਅਸੀਂ ਇਹ ਜੇ ਮਰਜ਼ੀ ਮੰਗਾ ਕੇ ਦਈਏ।
ਫਿਰ ਆਏ ਪੰਮੇ ਆਏ ਉਹ ਫਿਰ ਆਏ ਨਹੀਂ ਹੈਗਾ ਵੀ ਸਾਲਾ ਪੈਪ ਆਪਾਂ ਨੇ ਵਜਨ ਮਾ ਘੱਟ ਪਾਇਆ, ਇਹ ਵੀ ਨਹੀਂ ਗੱਲ।
ਹਾਂ, ਨਾਲੇ
Quality ਦਾ ਫਰਕ ਹੈ ਫਿਰ,
Quality ਨਹੀਂ ਹੈਗੀ
ਨਾਲੇ ਮੇਰੀ ਗੱਲ ਸੁਣ ਲੈ, ਜਿੱਥੇ ਤੇ ਉਹਨਾਂ ਨੇ ਲਿਆਂਦੇ ਆ ਉਹਦੇ ਨਾਲੋਂ ਸਸਤੇ ਮਿਲੇ ਮੈਨੂੰ,
Quality ਨਹੀਂ ਹੈਗੀ ਬਸ। ਫੇਰ
ਫੇਰ,
ਉੱਥੇ ਨਾਲੋਂ। ਘਰਾਂ ਗੱਡੀ ਤਾਰ ਗਈ, ਉਹਨਾਂ ਨਾਲੋਂ ਸਸਤੇ ਮਿਲੇ ਆ। ਨਾਲੇ ਪੈਸੇ ਸਾਲ ਬਾਅਦ ਦਿੱਤੇ ਆ, ਨਾਲੇ ਕੋਈ ਫੁੱਟਿਆ ਨਹੀਂ।
ਨਾਲੇ ਫੁੱਟੇ ਨੀ, ਨਾਲੇ ਫੁੱਟੇ ਨਹੀਂ।
ਨਾਲੇ ਘਰਾਂ ਦਾ ਕੇ
ਘਰਾਂ ਤਾਰ ਕੇ ਗਏ, ਨਾਲੇ ਉਹਨਾਂ ਨਾਲੋਂ ਸਸਤੇ ਮਿਲੇ ਉੱਥੇ ਨਾਲੋਂ।
ਫੇਰ
ਉਹ ਕਹਿੰਦੇ ਬਾਈ ਸਾਡੀ ਇਹ ਗਾਰੰਟੀ ਉਹ ਗਾਰੰਟੀ।
ਉਹ ਬਾਈ ਸ਼ਰਮ ਆਉਂਦੀ ਆ ਯਾਰ, ਹੁਣ ਉਹ ਸ਼ਰਮ ਆਉਂਦੀ ਆ ਜਦੇ ਫੁੱਟ ਜਾਂਦਾ ਪੈਪ।
ਇਹ ਜਿਹੜੇ ਦਬਾਉਣੇ ਵਾਲੇ ਆ, ਇਹ ਜਿਹੜੇ ਦਬਾਉਣੇ ਵਾਲੇ, ਮੇਰੀ ਸੁਣ ਲੈ, ਦਬਾਉਣੇ ਵਾਲੇ ਵੀ ਤੈਨੂੰ ਕਹੂੰਗੇ ਉੱਥੇ ਤੇ ਲੈ ਕੇ ਆ।
ਹਾਂ ਕਹਿੰਦੇ ਆ
ਹਾਂ ਕਹਿੰਦੇ ਆ
ਮੈਨੂੰ ਵੀ ਕਹਿੰਦੇ ਤੇ ਬਾਈ ਉੱਥੇ ਤੇ ਲੈ ਕੇ ਆ, ਮੈਂ ਮੈਂ ਤਾਂ ਲਿਆਉਣੇ ਹੀ ਨਹੀਂ, ਤੁਸੀਂ ਦੱਬਣੇ ਆ ਦੱਬ ਦੋ।
ਉੱਥੇ ਕਮਿਸ਼ਨ ਯਾਰ ਇੱਕ ਦੂਜਾ ਚੱਲਦਾ ਆਪਣਾ ਲੋਟ ਦੇਖੋ ਬਾਈ, ਬਹੁਤ ਹੈ।
ਹਾਂ, ਦੋ ਰੁਪਈਏ ਦੇ ਦਿੱਤੇ ਪੈਪ, ਮੈਂ ਕਰੋ ਵੀ ਬਹੁਤ ਆ, ਠੀਕ ਆ। ਮੈਂ ਕਿਹਾ ਬਾਈ ਤੁਸੀਂ ਦੱਬਣੇ ਦੱਬ ਦੋ, ਪਰ ਮੈਂ ਉੱਥੇ ਤੇ ਨਹੀਂ ਲਿਆਉਣੇ, ਮੇਰੇ ਬੰਦਾ ਜਾਂ ਮੇਰੇ ਕੋਲ ਆ, ਗੱਲ ਖਤਮ ਆ।
ਆਪਣਾ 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 ਲੋਟ ਆਪਣਾ ਲੋਟ ਦੇਖੋ ਯਾਰ ਵੀ ਜਿੱਥੇ ਸਾਨੂੰ ਫਾਇਦਾ ਜਿਹਾ ਰਹਿੰਦਾ ਪੈਪ ਦੇਖੋ ਵਧੀਆ।
ਉਹਨੇ ਸਭ ਤੇ ਸਿਰੇ ਲਾਤੀ, ਕਹਿੰਦਾ ਮੇਰੀ ਜ਼ਿੰਮੇਵਾਰੀ ਆ ਯਾਰ, ਕਹਿੰਦਾ ਤੈਂ ਦਵਾਉਣੇ ਦਬਾ, ਸਾਲ ਬਾਅਦ ਪੈਸੇ ਦਈ ਮੈਨੂੰ।
ਵਾਹ,
ਮੈਂ ਉਹਨੂੰ ਛੇ ਸੱਤ
ਮੈਨੂੰ ਤਾਂ ਹਰਿਆਣੇ ਵਾਲੇ ਪੈਪ ਬਹੁਤ ਪਸੰਦ ਆ ਸਾਲੇ ਦੂਏ ਕਾਲੇ,
ਬਾਈ, ਉਹ ਸਭ ਸਭ ਤੋਂ ਵਧੀਆ
ਨਹੀਂ, ਹਰਿਆਣੇ ਵਾਲੇ ਤਾਂ ਸਾਲੇ ਸਭ ਤੋਂ ਉੱਪਰ ਆ ਉਹ
ਸਭ ਤੋਂ ਉੱਪਰ ਪੈਪ ਆ
ਕਾਲਾ ਪੈ।
ਬਾਈ, ਉਹ
ਹਾਂ ਵਧੀਆ ਯਾਰ, ਜਿਹੜਾ ਕਾਲਾ ਪੈਪ ਜਿਹੜਾ
ਯਾਰ ਪੈਪ
ਨਹੀਂ ਬਾਈ, ਸਭ
ਉਹ ਤਾਂ ਸਭ ਤੋਂ ਉੱਪਰ ਆ, ਉਹ ਤਾਂ
ਫਲੈਕਸੀਬਲ ਜਿਹਾ।
ਤੋਂ ਸਭ ਤੋਂ ਵਧੀਆ
ਹਾਂ
ਚਾਹੇ ਮਚੋਈ ਜਾ, ਕੋਈ
ਚੀਜ਼ ਆ।
ਨਾ ਸਾਲੇ ਮਤਲਬ ਵੀ ਸ਼ਾਰਟ ਲੀਕ ਹੋ ਜੂਦਾ
ਮਰਜ਼ੀ ਕਰੀ ਜਾ।
ਸਭ ਤੇ ਦੇਖਿਆ ਮੈਂ ਆਹ ਹੁਣ ਇੱਧਰ ਜਗਦੀਪ ਜੀ ਉਹਨਾਂ ਨੇ ਸਭ ਇਹੀ ਦੱਬੇ ਹੋਏ ਆ,
ਕਿਸੇ ਦਾ ਪੈਪ ਹੈ ਉਹਨੂੰ ਸ਼ਿਕਾਇਤ ਨਹੀਂ,
ਜਗਦੀਪ ਤੋਂ ਹੀ ਦਵਾਈ ਤੇ।
ਕਾਲੇ ਨੇ ਦਬਾਏ ਹੋਏ ਆ।
ਹਾਂ,
ਮੈਂ ਫੁੱਫੜ ਦੇ ਦਵਾ ਕੇ ਆਇਆ ਉੱਥੇ,
ਕਹਿੰਦਾ ਮਤਲਬ ਨਹੀਂ ਲੀਕ ਹੈ ਕੋਈ। ਉੱਥੇ ਵੀ ਦਵਾਏ ਸੀ ਕਾਲੇ
ਕਿ ਕਿਹੜੀ ਕੰਪਨੀ ਦੇ ਲੈ ਕੇ ਆਏ ਪੈਪ ਯਾਰ ਇਹ? ਕਿੱਥੇ ਲੈ ਕੇ ਆਏ
ਪਤਾ ਹੀ ਨਹੀਂ ਯਾਰ ਥੋੜਾ ਕਿਆ
ਕੰਪਨੀ ਨਹੀਂ, ਕੰਪਨੀ ਦਾ ਉਹ ਹੈ ਜੀ। ਚੱਲ ਹੁਣ ਲੈ ਕੇ ਵਾਲੀ ਛੱਡ, ਉਹ ਤਾਂ ਫੇਰ ਕਰਾਂਗੇ ਲੈ ਕੇ ਵਾਲੀ ਗੱਲ।
ਉਹ ਬਾਈ ਇਹ ਤਾਂ
ਲੇਕਿਨ ਇਹਦੇ ਫੁੱਟੀ ਗਏ ਤਾਂ ਫੇਰ
ਯਾਰ ਰਿਹਾ। ਮੇਰੀ ਸੁਣ ਲੈ ਗੱਲ, ਜੇ
ਫਿਰ ਅਗਲੀ
ਕਰਦਾ ਲੇਕੇ ਵਾਲੀ ਦਾ
ਇੱਕ ਮਿੰਟ ਖੜ ਜਾ, ਜੇ ਇੱਕ ਦੀ ਸ਼ਿਕਾਇਤ ਹੋਵੇ ਤਾਂ ਹੈ, ਜਿੰਨੇ ਵੀ ਦਵਾਈਆਂ ਉਰੇ ਸਭ ਤੇ ਸ਼ਿਕਾਇਤ
ਵਾਰੀ ਹੋਊਗੀ ਲੈ ਕੇ ਵਾਲੀ,
ਸਾਰੇ ਦੀ ਸ਼ਿਕਾਇਤ ਹੈ
ਆ।
ਇਹ ਤਾਂ ਅਗਲੀ ਵਾਰੀ ਦੇਖਾਂਗੇ ਹੁਣ ਹੈਗੀ ਹੈ ਯਾਰ, ਖਰਾਬੀ ਤਾਂ ਹੈਗੀ, ਹੋਰ ਕਿਆ।
ਤੇ ਕੋਈ ਨਾ ਕੋਈ ਤਾਂ ਖਰਾਬੀ ਹੈਗੀ ਹੋਆ, ਇੰਨੇ ਪੈਸੇ ਲਾ ਕੇ ਫਾਇਦਾ ਕਿਆ?
ਮਾਲਮਾ ਖਰਾਬੀ ਹੈ, ਹੁਣ ਕਾਹਦੇ ਮਾ ਖਰਾਬੀ ਹੈ?
ਉਹ ਸਾਢੇ ਛੇ ਇੰਚੀ ਦੱਬੇ ਹੋਏ ਭੋਲੂਆਂ ਨੇ, ਕਾਲੇ ਪੈਪ ਆ।
ਇੱਕ ਚੱਪਲ ਸੌ ਵਾਲੀ ਹੈ, ਮੰਨ ਕੇ ਚੱਲ ਇੱਕ ਸੌ ਚਾਲੀ ਵਾਲੀ ਚੱਪਲ ਹੈ,
ਹੂੰ।
ਰਿਲੈਕਸ ਉਹਦੀ ਉਹਦੇ ਬਰਾਬਰ ਦੀ ਉਹ
ਇੱਕ ਸਾਲੀ ਪੰਜਾਹ ਵਾਲੀ ਵੀ ਹੈਗੀ ਹੈ, ਉਹਦੇ ਬਰਾਬਰ ਦੀ ਉਹ ਹੈ। ਉਹਨਾਂ ਥਲੀ ਨੇ ਛੇ ਮਹੀਨੇ ਮੈਂ ਘਸਣਾ, ਉਹਨਾਂ ਮਹੀਨੇ ਮੈਂ ਘਸ ਜਾਣਾ।
ਇੱਕ ਰਿਲੈਕਸੋ ਦੀ ਵੀ ਹੈ ਸੌ ਵਾਲੀ, ਜਿਹੜੀ ਕਾਕਾ ਕਰਦੇ ਨਹੀਂ ਕਦੇ।
ਫਿਰ ਉਹੀ ਤੈਨੂੰ
ਆ
ਉਹੀ ਆ
ਦੱਸਦਾ, ਉਹੀ ਤੈਨੂੰ
ਉਹੀ ਆ।
ਬਦਲਦੀ ਉਹ ਆ, ਬੱਸਾਂ ਤੇ
ਹਾਂ,
ਦੱਸਦਾ ਮੈਂ।
ਬਦਲੀਆਂ ਹੋਈਆਂ, ਇਹ ਟਾਇਰ ਬਦਲਦੇ ਹੁੰਦੇ ਆ।
ਇਹੀ ਪੈਪਾਂ ਦੀ ਗੱਲ ਆ, ਪੰਮਾ ਰਿਲੈਕਸੋ ਦੇ ਪੈਪ ਲੈ ਆ।
ਹਾਂ
ਇਹ ਵੀ ਦੇਖ, ਆ ਵੀ ਰਿਲੈਕਸ ਹੋ ਆ।
ਰਿਲੈਕਸੋ ਵਾਲੀ ਚੱਪਲ ਨਾਲ ਸਸਤੀ ਨਾਲ ਟਿਕਾਊ।
ਹੁਣ ਮੇਰੀ ਗੱਲ ਸੁਣ ਲੈ ਅੱਗੇ, ਆ ਵੀ ਰਿਲੈਕਸ ਹੋ, ਆ ਵੀ ਰਿਲੈਕਸ ਹੋ ਆ,
ਆ ਵੀ
ਹਾਂ, ਆ ਜ਼ਿਆਦਾ ਵਧੀਆ ਇਹਨਾਂ ਨੂੰ।
ਫਰਕ
ਫਰਕ ਤਾਂ ਹੈਗਾ ਹੀ ਆ।
ਸਾਨੂੰ ਸਾਡਾ ਭਾਗ ਤੇ ਸਾਰਨਾ ਨੇ, ਮੈਂ ਕੱਲ ਨੂੰ ਤੋੜ ਦੇਣੀ ਆ ਇਹ।
ਤੇਰੀ ਤਾਂ ਹੌਲੀ ਗੱਲ, ਉਹਦੇ ਗੱਲ ਕਹਿੰਦਾ ਬਦਲੇ ਜਾਵੇ ਬਾਈ, ਫਿਰ ਐਡੀ ਡੀ ਵਾਧੂ।
ਨਾ।
ਸੱਪਾ ਹਾਂ
ਹਾਂ,
ਮੈਂ ਤਾਂ ਜਦੇ ਇਹਨੂੰ ਦਾਤਾ ਨੂੰ ਕਹਿੰਦਾ ਵੀ ਸੱਤਾ ਬਾਈ ਪਾ ਕੇ ਲੈ ਗਿਆ ਚੱਪਲਾਂ
ਮੈਂ ਦੇਖ ਲਿਆ ਮੈਂ ਚੱਪਲ, ਮੈਂ ਸੱਤੇ ਕੋਲ ਚੱਪਲਾਂ ਤੇਰੀਆਂ ਮੈਨੂੰ ਹੀ
ਮਿਲਿਆ ਮੈਨੂੰ, ਮੈਂ ਸੱਤੇ
ਭਲੇਖੇ।
ਮਿਲ ਲਿਆ।
ਤੇਰੀਆਂ, ਮੈਂ ਸੱਤੇ ਤੇਰੇ ਸ਼ੂਜ਼ ਨਹੀਂ ਹੈਗੇ ਇਹ, ਖਰਾਬ ਬਦਲ ਗਏ ਇਹ।
ਹਾਂ
ਆ ਤਾਂ ਹੀ ਯਾਦ ਆਦਾ ਮੇਰੇ ਕਹਿੰਦੇ ਦੇਖ ਕੇ ਮੈਂ ਸਾਡੇ ਵਾਲੇ ਹੋ ਭਾਈ ਆ ਤੇਰੇ ਤੇਰੇ ਵਾਲੀ ਸਾਡੇ ਕੋਲ ਹੈ।
ਹਾਂ ਹੂੰ
ਇਹ ਮੇਰੇ ਤੇ ਅੱਡੀਆਂ ਵੀ ਬਾਹਰ ਘੁੰਮਦੀਆਂ ਲੈ, ਦੇਖੀ ਲੈ ਕਿਆ ਕਰਾਂ ਹੁਣ।
ਮੈਂ ਤਾਂ ਪਹਿਲੇ ਦੇਖ ਲਿਆ, ਮੈਂ ਕਿਹਾ ਚੱਪਲ ਵਾਲੀਆਂ ਕਿਹੜੀ ਆ ਗਈਆਂ ਇੱਥੇ।
ਹਾਂ
ਬਦਲਦੇ ਵੀ ਤੁਸੀਂ ਹੋ ਆ ਯਾਰ, ਰੰਗ ਤਾਂ ਦੇਖ ਲੈ ਇੱਕੋ ਲਈ ਫਿਰੀ ਜਾਂਦੇ ਆ।
ਉਹ ਬਾਈ ਮੈਂ ਤਾਂ ਰਾਤ ਬੈਠਾ ਯਾਰ
ਉਹ ਯਾਰ ਇਹਦਾ ਕੋਈ ਵੀ ਨਹੀਂ, ਮੈਂ ਇਹਨਾਂ ਦੇ ਇਹਨਾਂ ਦੇ ਐਂਟੀ ਰੰਗ ਲੈ ਕੇ ਆਇਆ ਵੀ ਮੈਂ ਚਿੱਟਾ ਰੰਗ ਲੈਣਾ।
ਆ ਉਧਰ ਤੇਰੀ ਇੱਕ ਪਾ ਲੈ ਗਿਆ ਇਹ,
ਆ ਦੇਖੋ ਬਾਈ, ਠੀਕ ਆ, ਇਹ ਦੂਆ ਰੰਗ ਚ ਆ,
ਤੇਰੀ ਰੰਗ ਪਾ ਲੈ ਗਿਆ ਉਦਣ।
ਇੱਕ ਦੂਆ ਬਾਈ ਫਿਰ ਇੱਕ ਦੂਆ ਬਾਈ ਪਾਈ ਆ, ਇੱਕ ਦੂਆ ਕਹਿੰਦਾ ਚੱਪਲ ਦਾ ਬਣਾ।
ਇਹ ਤਾਂ ਵੀ ਦੂਆ ਰੰਗ ਪਾ ਲੈ ਗਿਆ। ਐ ਵੀ ਦੋਏ ਪਾ ਲੈ ਗਿਆ, ਇੱਕ ਆਪਣੀ ਇੱਕ ਮੇਰੀ ਪਾ ਲੈ ਗਿਆ।
ਫੇ ਸਹੀ ਹੋ ਆ ਇਹ, ਸਹੀ ਹੋ ਆ,
ਦੱਸ ਹੁਣ ਮੈਂ ਕਿਆ ਕਹਾਂ ਉਹਨਾਂ ਨੂੰ?
ਕਹਿ ਲੈ ਜਿਹੜਾ ਕੋਈ ਕਹਿਣਾ ਬਾਈ।
ਦੱਸ ਦੇ, ਦੱਸ ਦੇ ਨਹੀਂ ਪਾ ਕੇ ਗਿਆ ਜੇ ਤੂੰ।
ਪਰ ਤੈਨੂੰ ਚੱਪਲਾਂ ਨਹੀਂ ਦਿਖੀਆਂ।
ਆ ਗਿਆ ਮੈਂ ਤਾਂ ਕਿਹਾ ਏ
ਹੇਠਾਂ ਨੂੰ ਤੇ ਦੇਖਿਆ ਨਹੀਂ ਨਾ, ਉੱਪਰ ਮੂੰਹ ਜਾ ਕੇ ਜਿਹੜਾ ਪੈਰ ਚ ਪੈ ਗਿਆ ਚੱਪਲ ਪਾ ਲੈ ਗਿਆ ਬਸ।
ਚੱਲ ਬਾਹ ਹੁਣ ਇਹਨੂੰ ਮੈਂ ਦੇਖ ਜੁੱਤੀ ਹੁਣ
ਰੰਗ ਦਾ ਐ ਫਾਇਦਾ, ਬਾਅਦ ਚ ਆਪਣੀ
ਬਾਈ ਬਕਸਾ ਪੱਟ,
ਹੁਣ ਸਾਡੇ ਆ ਮੋਟਰ ਭੋਲੂਆਂ ਦੇ ਸਾਡੇ ਦਸ ਦੀ ਮੋਟਰ ਆ ਉਹ
ਗਲਤੀ ਮੰਨ ਲੈਣੇ ਫਿਰ ਇਹ।
ਮੇਰਾ ਬਕਸਾ ਪੱਟ ਹੋ ਗਿਆ ਉਦਣ।
ਤਾਂ ਮੈਂ ਦੇਖ ਲਿਆ ਉਹ ਤਾਂ ਦਸ ਦੀ ਮੋਟਰ ਆ ਹੁਣ ਸਾਡੇ, ਕਿੰਨਾ ਪਾਣੀ ਆ ਉਹਦਾ ਉਹ ਸੁਣ ਲੈ ਮੈਂ ਨਾ ਇੱਕ ਮਿੰਟ ਦੀ ਗੱਲ।
ਉਹ ਚੱਲ ਬਾ
ਪਾ ਲੈ ਛੱਡ। ਹੂੰ
ਮੈਨੂੰ ਸੁਣਾ ਦੇ ਇਹਨੂੰ, ਬਾਹਰ ਆਉਣ ਦੇ ਇਹਨੂੰ।
ਚੱਲ ਇਹ ਨੀ ਟਰੈਕਟਰ ਸਟਾਰਟ ਕਰਨਾ ਫਿਰ ਰੌਲਾ ਪੈਣ ਲੱਗ ਜਾਣਾ।
ਹਾਂ
ਹੂੰ
ਚੱਲ ਦੱਸ।
ਹੁਣ ਸਾਡੇ ਦਸ ਦੀ ਮੋਟਰ ਆ,
ਤੂੰ ਗੱਲੇ ਕਰ ਲੈ।
ਹਾਂ
ਠੀਕ ਆ, ਛੇ ਇੰਚੀ ਪੈਪ ਆ ਸਾਡੇ ਭੋਲੂਆਂ ਦੇ।
ਹਾਂ
ਲੀਕ ਜ਼ਰੂਰ ਕਰਦੇ ਆ ਕਿਉਂਕਿ ਉਹ ਮਾਡਲ ਸਮਝ ਲੈ ਵੀ ਤੂੰ ਦੋ ਹਜ਼ਾਰ ਤਿੰਨ ਤੇ ਦੱਬ ਹੋਏ ਵੇ ਕਿਤੇ ਚਾਰ ਤੇ ਪਲਾਸਟਿਕ ਤੇ।
ਹੂੰ
ਉਸ ਟਾਈਮ ਨਾ ਕਾਲਰ ਲੱਗ ਆਉਂਦਾ ਤਾ, ਉਹ ਆ ਜਿਹੜੇ ਕਾਲਰ ਤੇ ਉਹ ਪੁੱਠੇ ਤੇ ਦੋਹਾਂ ਪਾਸੇ ਤੇ, ਉਹਦੇ ਕਰਕੇ ਉਹ ਕਾਲਰਾਂ ਤੇ ਜ਼ਰੂਰ ਲੀਕ ਕਰਦੇ ਆ, ਪਰ ਫੁੱਟਦੇ ਨਹੀਂ ਹੈਗੇ। ਦਸ ਦੀ ਮੋਟਰ ਛੇ ਇੰਚੀ ਪੈਪ ਆ, ਤਕਰੀਬਨ ਮੰਨ ਕੇ ਚੱਲ ਵੀ ਤੂੰ ਪੱਚੀ ਕਿੱਲਿਆਂ ਦੀ ਲਾਮ ਆ,
ਉਹੀ ਗੱਲ ਹੈ।
ਆ ਸਾਡੇ ਕਿੰਨੀ ਕਾ ਉੱਨੀ ਕਿੱਲੇ,
ਪੱਚੀ ਕਿੱਲਿਆਂ ਦੀ ਲਾਮ ਆ ਉਹ।
ਆਪਣੇ ਉੱਨੀ ਕਿੱਲਿਆਂ ਦੀ ਉਹ ਆ
ਹਾਂ ਪੈਪ ਕੱਟਲੇ ਕਹਿੰਦੇ ਖਰਾਬ ਹੈ ਤੇਰੀ। ਆਏ ਆਏ
ਫੇਰ ਲਾਈਨ ਦਾ ਪੰਗਾ ਪੁੱਠਾ ਏ, ਪਹਿਲਾਂ ਇੱਧਰ ਨੂੰ ਸਤਾਰਾਂ ਕਿੱਲਿਆਂ ਦਾ ਪਾਣੀ ਜਾਣਾ, ਫੇਰ ਰੁਕਣ ਤੇ ਬਾਅਦ ਇੱਧਰ ਨੂੰ ਪੰਜ ਕਿੱਲਿਆਂ ਦਾ ਪਾਣੀ ਜਾਣਾ।
ਦੇਖ ਲਓ।
ਆਏ ਪਹਿਲਾਂ ਕਮਾਲਪੁਰ ਜਾਂਦਾ, ਕਮਾਲਪੁਰ ਤੋਂ ਅੱਗੇ ਨੂੰ ਜਾਂਦਾ।
ਐਨੀ ਪੁੱਠੀ ਲਾਈਨ ਦਾ ਲਾਈਨ ਦੱਬੀ ਵੀ ਆ।
ਤਾਂ ਹੀ ਪੈਪ ਹਿਲਦੇ ਨਹੀਂ,
ਲੀਕ ਨਹੀਂ ਹੈਗੇ, ਉਹ ਜੋੜ ਲੀਕ ਹੋ ਜਾਂਦਾ ਕਿਉਂਕਿ ਸਾਗਟ ਦੂਏ ਆ ਉਹ ਉਸ ਟਾਈਮ ਤੇ।
ਪੈਪ ਨਹੀਂ ਹਿਲਦੇ, ਲੀਕ ਨਹੀਂ ਹੈਗਾ, ਜੋੜ ਲੀਕ ਹੋ ਜਾਂਦਾ ਬਸ। ਜਿਹੜੇ ਹਰਿਆਣੇ ਵਾਲੇ ਆ ਉਹਦਾ ਸ਼ਾਕਟ ਲੀਕ ਨਹੀਂ ਹੋਊਗਾ।
ਫੁੱਟਦਾ ਨਹੀਂ ਪੈਪ ਇਹ ਤਾਂ ਸਾਲਾ, ਇਹ ਤਾਂ ਐ ਫੁੱਟ ਜਾਂਦਾ ਗੱਭੇ ਦੇ, ਐ ਐ ਫੁੱਟ ਜਾਂਦਾ।
ਪੈਪ ਫੁੱਟਦਾ ਨਹੀਂ ਹੈਗਾ, ਹਾਂ ਉਹ ਪੈਪ ਪਾੜਦਾ ਨਹੀਂ ਹੈਗਾ, ਬਸ ਆਹ
ਇਹਦਾ ਪਾਰਟ ਦਾ ਪੈਪ।
ਇਹ ਪਾੜਦਾ ਪੈਪ।
ਏ। ਉਧਰ ਅਸੀਂ ਟੋਆ ਪੱਟਿਆ ਜਾਂ ਦੇਖਿਆ ਚੂਹੇ ਨੇ ਵੱਢਿਆ ਪਿਆ, ਤਾਂ ਵੀਡੀਓ ਦਿਖਾਈ ਤਾਂ ਚੂਹੇ ਨੇ ਵੱਢਤਾ, ਦੇਖ ਲੈ, ਕਿਉਂਕਿ ਡੂੰਘਾਈ ਜ਼ਿਆਦਾ ਹੈ ਨਹੀਂ ਇੰਨਾ ਕਿ ਤਾਂ ਚੂਹਾ
ਮੋਟਾ ਇੰਨਾ ਹੈ ਬਾਈ, ਮੋਟਾ ਜ਼ਿਆਦਾ।
ਚੂਹੇ ਨੇ ਵਾਢਾ ਤਰਿਆ ਵਾ ਹੋਣਾ ਸਾਲੇ ਥੱਲੇ ਨੂੰ, ਚੂਹੇ ਨੇ ਵਾਢਾ ਤਰਿਆ ਹੋਣਾ ਨੀਵਾਂ ਜਿਹਾ ਮੂੰਹ ਕਰਕੇ ਵੱਢ ਗਿਆ।
ਵੱਢ ਗਿਆ ਉਹਨੂੰ। ਹੈਂ ਹਾਂ ਉਹ ਜੱਸੇ ਵਾਲਾ ਖੇ ਨੀਵਾਂ ਨਹੀਂ ਇੱਕੋ ਲੱਗਦਾ, ਭੋਲੂ ਵਾਲਾ ਉੱਚਾ
ਹੂੰ
ਖਬਰ ਸਾਲਾ ਮਰੇਗਾ ਪਾਣ ਪੈਪ 'ਚ ਗਿਰ ਕੇ ਫਿਰ
ਨਾ ਵਿੱਚ ਨਹੀਂ ਗਿਆ, ਇੰਨੇ ਕ ਦੰਦ ਮਾਰੇ ਵਿੱਚ ਐਨ ਖਾਦਾ ਵਾ ਤਾਂ ਦਿਖਦਾ ਤਾਂ।
ਲੈ ਵਿੱਚ ਕਿੱਥੇ ਕੀ ਕਰੂਗਾ ਦਲ ਵਿੱਚ ਜਾ ਕੇ ਉਹਨੇ ਕਹਿਣਾ ਤਾਂ ਬੱਲਾ ਬੱਲਾ ਬੱਲਾ, ਮੈਂ ਤਾਂ ਹੇਠਲੀ ਆ, ਹੇਠਲੀ ਦੁਨੀਆ ਚ ਆ ਗਿਆ,
ਪਾਣੀ 'ਚ ਗਿਰਨਾ ਤਾਂ ਕਬੱਡੀ ਨਹੀਂ ਹੈ।
ਪਾਣੀ ਚ ਆ ਗਿਆ।
ਚੱਲ ਵਾਹ ਹੁਣ
ਤੇ ਉਹ ਗੱਲ ਉਹੀ ਗੱਲ ਮੁੱਕੀ ਤੁਹਾਡੀ। ਚੱਲ ਬਾਹਰ ਜਾ ਕੇ ਆ।
ਚਲੋ ਬਾਹ
ਉਹ ਬਾਅਦ ਹੁਣ
ਆ ਸ਼ਾਮ ਤੱਕ ਨਹੀਂ ਮੁੱਕਣੀ ਗੱਲਾਂ ਫਿਰ, ਉਹ ਰਹਿਣ ਨਾ ਤੇ ਬਾਉਂਦਾ ਹੀ ਫਿਰ।
ਛੇਤੀ ਲਾ ਉਹਨਾਂ ਛੇਤੀ ਕਰ ਹੁਣ। ਮੈਂ ਛਿੱਟਾ ਦੇ ਕੇ ਜਾਣਾ ਹੈ,
ਨਾ ਨਾ ਤੂੰ ਦੇ ਦੇ ਛਿੱਟਾ।
ਛਿੱਟਾ ਵੀ ਤਾਂ ਬਾਹਰ ਹੀ ਦਊਂਗਾ ਮੈਂ ਹੁਣ।
ਨਾਲੇ ਚਾਚੇ ਵਾਲੀ ਛਾਪਟ ਛੋਟੀ ਵੱਡੀ ਵੀ ਜੌਂਡੀ ਦੀ ਆਪਣੀ ਛਾਪਟ ਪੂਰੀ ਆਉਂਦੀ ਹੈ।
ਵਧੀਆ ਠੀਕ ਆ ਜੀ, ਓਕੇ ਆ।
ਬਾਪੂ ਕਹੇ ਉਦਣ ਕਹਿੰਦਾ ਕ੍ਰਾਸ ਨੂੰ, ਕਹਿੰਦਾ ਲਿਆਇਆ ਕ੍ਰਾਸ ਗਰੀਸ ਕਿੱਥੇ ਨੂੰ ਵੱਜਣਾ ਇਹਨੂੰ।
ਹਾਂ
ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਯਾਰ ਕ੍ਰਾਸ ਨੂੰ ਗਰੀਸ, ਕਹਿੰਦਾ ਬਿਨਾਂ ਗਰੀਸ ਵਾਲਾ ਕ੍ਰਾਸ ਦਿੱਤਾ ਕਹਿੰਦਾ ਸਾਨੂੰ ਮੈਂ,
ਉਹ ਕਹਿੰਦਾ ਵਧੀਆ ਸਾਈਕਲ ਕਰਾਓ ਇਹ, ਕਹਿੰਦਾ ਬਿਨਾਂ ਗਲੀਸ ਤੇ ਚੱਲੂਗਾ ਇਹ,
ਇਹਨੂੰ ਗਰੀਸ ਹੀ ਨਹੀਂ ਹੁੰਦਾ ਕਹਿੰਦਾ।
ਇਹ ਕਰੀਤਾ ਸਾ ਚਾਹੀਦਾ ਚੀਜ਼ ਨੂੰ।
ਆਹ ਦੇਖ ਗਰੀਸ ਹੀ ਨਹੀਂ
ਕਹਿੰਦਾ ਲੋੜ ਹੀ ਨਹੀਂ, ਮਦਦ ਨਹੀਂ ਕਹਿੰਦਾ
ਚੀਜ਼ੇ ਇਹੋ ਜਿਹੀ ਬੰਮੇ ਦੇਖੋ ਉਧਰ,
ਗਰੀਸ ਕ੍ਰਾਸ ਦੇਖ,
ਬੰਦ ਆ ਕਹਿੰਦਾ ਇਹ,
ਚੀਜ਼ੇ ਇਹ ਨਹੀਂ ਹੈਗੀ ਉਹਦੇ।
ਕਹਿੰਦਾ ਗਰੀਸ ਵਾਲਾ ਨਹੀਂ, ਕਹਿੰਦਾ ਹੋਰ ਨਾ ਸਰਾਖ ਕਢਾ ਦੀ ਕਹਿੰਦਾ ਉਹਦੇ ਚ। ਗਰੀਸ ਵਾਲਾ ਕ੍ਰਾਸ ਨਹੀਂ ਕਹਿੰਦਾ, ਬਿਨਾਂ ਗਰੀਸ ਤੇ ਆ ਕਹਿੰਦਾ ਕ੍ਰਾਸ ਤੁਹਾਨੂੰ ਦਿੱਤਾ ਜਿਹੜਾ, ਨਾਲ ਤੋੜ ਕੇ ਦਿਖਾ ਦੀ ਕਹਿੰਦਾ ਮੈਨੂੰ ਥੋੜੇ ਖੜੇ।
ਕਹਿੰਦਾ ਉਹਦਾ ਵਿੱਚੇ ਗਰੀਸ ਆ ਪਹਿਲਾਂ ਹੀ। ਚੱਲ ਹੁਣ ਦੇਖ ਲੈਣੀ ਝੁੱਟੀ। ਹਾਂ ਠੀਕ ਦੀ ਗੱਲ।
ਟਰੈਕਟਰ ਵਾਲਾ ਆਪੇ ਦੱਸ ਦੇਣਾ ਨੇ ਕਿਹੜੇ ਭਾਅ ਬੀਜਦੀ ਆ।
ਹਾਂ
ਨਾ ਨਾ ਟੈਕਨੋਲੋਜੀ ਬਾਈ,
ਨਾ ਨਾ
ਆ ਟੈਕਨੋਲੋਜੀ ਦਾ
ਜੋ ਵੀ ਥੋੜੀ ਹਰੇ ਚੀਜ਼ ਗਰੀਸ ਭਰੀ ਹੋਵੇ।
ਫਰਕ ਤਾਂ ਹੈਗਾ ਹੀ ਹੈ। ਹਾਂ
ਕਿਆ ਪਤਾ ਗਰੀਸ ਨਹੀਂ ਮਗਲੈਲ ਇਹ ਚ ਮਗਲੈ ਗਰੀਸ ਨੇ ਤਾਂ ਫੇਰ ਵੀ ਸੁੱਕ ਕੇ ਗਰਮ ਹੋ ਕੇ ਸਾਈਡ 'ਤੇ ਲੱਗ ਜਾਣਾ, ਮਗਲੈਲ ਵਿੱਚੇ ਘੁੰਮੀ ਜਾਇਆ ਕਰਦਾ।
ਕਿਆ ਪਤਾ। ਹਾਂ, ਉਹ ਸੀਲ ਨਾਲੇ ਸੀਲ ਹੈ ਉਹ ਉਹ ਸੀਲ ਹੈ ਨਾਲੇ ਉਹ ਬੰਦ ਹੈ, ਬਾਹਰ ਤੇ ਕੋਈ ਚੀਜ਼ ਅੰਦਰ ਨਹੀਂ
ਹਾਂ, ਮਗਲੈਲ ਹੋਊਗਾ ਇਹ ਚ।
ਕੁਛ ਵੀ ਹੈ ਚਾਹੇ ਕਹਿੰਦਾ ਗਲੀ ਲੱਗਦੇ, ਪਹਿਲਾਂ
ਜਾਊਗੀ ਉਹਦੇ।
ਮਗਲੈਲ ਇਹੋ ਜਿਹੀ ਚੀਜ਼ ਹੁੰਦੀ ਆ ਇੱਕ ਜਿਹੜੀ ਵਿੱਚ ਘੁੰਮੀ ਜਾਂਦੀ ਆ, ਗਰੀਸ ਨੇ ਤਾਂ ਜੰਮ ਜਾਣਾ।
ਗਲੀ ਤੇ। ਹਾਂ ਹਾਂ ਹੋਰ
ਮਗਲੈਲ ਜੇ ਗਰਮ ਹੋਊਗਾ ਉਹਨੇ ਲਾਗ ਨਹੀਂ ਲੱਗਣਾ, ਤਾਂ ਸਮਾਂ ਵਿੱਚ ਘੋਲੀ ਜਾਣਾ ਕਾਲਾ ਹੋ ਕੇ।
ਕਿਆ ਹੀ ਚ
ਵਾਹ,
ਫਾਫੇ ਆ ਭਰਨਾ ਪੁੱਤ, ਹਾਂ ਭਰ ਮਿੱਟੀ ਚੱਲ।
ਫਾਫੇ
ਚੱਲ ਚੱਲ, ਟਾਈਮ ਹੋ ਗਿਆ ਹੁਣ।
ਮਾ ਸਾਲ ਭਾਈ ਬਾਏ। ਮੈਂ ਕਿਹਾ ਸੈਂਟਰ ਸੈਂਟਰ ਬੀਜੋ ਯਾਰ, ਆਲੇ ਦੁਆਲੇ ਨਾਲ ਲਾਇਓ ਪੰਗਾ ਨਾ ਹੋਣਾ ਤੁਹਾਡਾ ਕੋਈ ਫਾਇਦਾ ਨਹੀਂ।
ਬਾਹੀ ਵੀ ਜਿਹੜਾ ਗੱਪੇ ਉਹ ਮਾੜੇ ਮਾੜੇ ਡਾਲ ਚੱਕੀ ਬਸ ਇੱਥੇ ਹੀ ਰਹਿਣ ਦੀ, ਠੀਕ ਨਹੀਂ ਗੱਲ ਹੁੰਦੀ ਜ਼ਿਆਦਾ ਨਾ ਵੱਢੀ ਮੈਂ ਨਹੀਂ ਕਰਿਆ ਹੈਗਾ।
ਸੈਂਟਰ ਸੈਂਟਰ 'ਚ ਫਾਇਦਾ ਯਾਰ, ਬੂਟਿਆਂ ਨੇ ਵੀ ਹਿੱਲੂਗੇ ਤੁਹਾਡੇ।
ਤਾਂ ਹੀ ਮੈਂ ਕਹਿੰਦਾ ਜ਼ਿਆਦਾ ਨਾ ਵੱਟੇ ਸਾਈਡ ਉਹਨੂੰ ਰਾਤ ਤੇ ਮਾੜਾ ਮਾੜਾ ਚੱਕੀ ਜਾਂਦੇ ਅੰਦਰ ਬਸ।
ਉਹ ਵੀ ਹੋਣੇ ਚਾਚੇ ਸ਼ੌਰੇ ਕਰਕੇ ਉਹ ਵੀ ਹੋਣਾ ਤੁਹਾਡਾ, ਬੀਜੇ ਖਰਾਬ ਹੋਣਾ।
ਕੋਈ ਨਹੀਂ ਕੋਈ ਆਹੋ ਫਿਰ ਚੱਲ ਚੱਲ
ਚੱਲ ਕੋਈ ਨਹੀਂ ਕਰਦੇ ਲਿਆ ਪਿੱਛੇ
ਚੱਲ ਇੱਧਰ ਆਏ ਕਰ ਦੇਣਾ ਤੂੰ ਯਾਰ। ਸਾਰੇ ਗਵਾਲੇ ਪੱਟਾ ਜਾ ਸਾਰੇ ਗਵਾਲੇ ਆਪਣੀ ਗੱਲ ਬਣਾ ਕੇ ਚੌਕ ਕੱਟੇ ਥੋੜਾ ਠੀਕ ਹੈ, ਕਰ ਠੀਕ ਹੈ, ਕਰ ਜੀ ਰੱਖਣਾ
ਉਹ ਦੇਖ ਮਲਕੀ ਸੀ ਲਾਈਟ ਰਹਿ ਗਈ ਅੱਧੀ, ਲਾਈਟ ਰਹਿ ਗਈ ਅੱਧੀ ਰਹਿ ਗਈ।
ਇਹ ਬਾਕੀ ਵਾਲਣਾ ਮੈਂ ਥੱਲੇ ਤਾਂ ਪੜਦਾ। Malkeet ਵੀ ਤਾਂ ਪਿੱਛੇ ਰਹਿ ਗਿਆ ਤਾਂ, Malkeet Bai ਤਾਂ ਪਿੱਛੇ ਰਹਿ ਜਾਣਾ ਤਾਂ
ਹੈਂ ਬਾਈ ਬਾਈ ਰਹਿ ਗਿਆ ਮਲਕੀ ਸੀ, ਵੜਦਾ ਰੱਖ ਕੇ ਕਿੱਥੇ ਸਾਈਡ ਤੋਂ ਲਾਈਟ ਜੀ ਬਲਦੀ ਗੱਲੀ ਹੁਣ।
ਹੋਰ ਵੜਤਾ ਦਾ। ਕੱਲ ਨੂੰ ਸਰਵਾ ਕੇ ਲਿਆਊਗਾ ਹੁਣ, ਕਹਿੰਦਾ ਕੱਲ ਨੂੰ ਜਾਣਾ ਸਰਵਾਣੇ।
ਚੱਲ ਉਹ ਤਾਂ ਕਿਤੇ ਨਹੀਂ ਇੰਨਾ ਚੱਲੀ ਜਾਂਦੇ ਘਾਟੇ ਵਾਧੇ।
ਉਹ ਇੱਥੇ ਤਾਂ ਬਹੁਤ ਕੁ ਟੁੱਟਦਾ ਜ਼ਿਮੀਦਾਰਾਂ ਕੋਲ ਤਾਂ।
ਸਾਡੇ ਉੱਪਰ ਨਹੀਂ ਟੁੱਟਦਾ ਨਹੀਂ। ਜੇ ਇੱਕ ਬੰਦਾ ਨਾ ਅਕਲ ਦਵੇ, ਉਹਦੀ ਅਕਲ ਸਮਝਣੀ ਚਾਹੀਦੀ ਹੈ। ਜਾਂ ਪਤਾ ਵੀ ਉਹ ਉੱਚਾ ਹੈ, ਮੈਨੂੰ ਕਹਾ ਵੀ ਚਾਰ ਉਂਗਲ ਵਢਾ ਦੇ ਇਹਨੂੰ।
ਹਾਂ
ਹੂੰ ਉਹ ਮੰਨਿਆ ਨਹੀਂ ਇਹ।
ਜਿੱਦਣ ਉਹ ਮੰਨਿਆ ਨਹੀਂ ਹੈਗਾ, ਵਢਾਉਣ ਨਹੀਂ ਗਿਆ
ਉਹ ਮੰਨ ਕੇ ਤੇਰੀ ਕੱਲ ਨੂੰ ਕੱਲ ਵਢਾ ਜਾਣਾ, ਕੱਲ ਵਢਾ ਜਾਣਾ।
ਹੈ। ਆ ਫਿਰ ਤਾਂ ਫਿਰ ਫੇਰ ਤਾਂ ਅਕਲ ਆਉਣ ਦੀ ਬਾਅਦ ਮਤਾ ਨਾ।
ਉਹ ਲਾਈਟ ਹੈਗੀ ਆ ਪਿੰਡ ਮੋਟਰਾਂ ਲਾਈਟ ਹੈਗੀ ਆ, ਇਹਨੂੰ ਭਰ ਲਓ ਨਹਾ ਲਈਏ ਕਿਤੇ।
ਮੋਟਰ ਵਾਲੀ
ਤੁਸੀਂ ਮੋਟਰ ਕਰ ਦਿੰਦੀ ਤਾਂ ਯਾਰ ਨਹਾਉਣੇ ਵਾਲਾ।
ਪੈਪ ਤਾਂ ਫੁੱਟ ਗਿਆ, ਉਹਦੇ ਬਾਰੇ ਤਾਂ ਕੱਦੇ ਆ ਰੌਲਾ ਕਰ ਪਾਉਂਦੇ ਆ ਇਹ।
ਉਹ ਨਾਲੇ ਕਹਿੰਦਾ ਪਤਲਾ ਪਤਲਾ ਪਾਣੀ ਆਈ ਜਾਣਾ,
ਆ ਹੀ ਤਾਂ ਜਾਂਦਾ ਫਿਰ ਕੱਲ ਨੂੰ ਉਹਨਾਂ ਨੇ ਉਹ ਆਉਣਾ ਭਰਨ, ਕੋਈ ਚੱਕਰ ਤਾਂ ਨਹੀਂ।
ਠੀਕ ਨੇ
ਉਹ ਸੌਰੀ, ਉਹ ਪੈਪ ਠੀਕ ਕਰਨ ਚਲਾ
ਕੀ ਕਰਨੇ ਨੇ?
ਚੱਕਰ ਗਿਆ
ਲੈਂਦੇ ਆ, ਭਰ ਲੈਂਦੇ ਆ।
ਲਾਈਟ ਹੀ ਨਹੀਂ ਹੈਗੀ।
ਲਾਈਟ ਨਹੀਂ।
ਲਾਈਟ ਨਹੀਂ ਹੈਗੀ, ਲਾਈਟ ਨਹੀਂ ਹੈਗੀ ਫਿਰ।
ਕਿਹੜਾ ਬੀਜੇ ਭਾਈ ਇਹ ਹੀਰਾ
ਗੁੱਡਵਿਲ ਵਾਲਿਆਂ ਦਾ, ਗੁੱਡਵਿਲ
ਦੇਖ ਤਾਂ ਪਸੀਨ ਵੱਧਦਾ ਪਿਆ ਸਾਲਾ ਹਨਾ,
ਗੁੱਡ ਬਿੱਲ ਆ
ਗੁੱਡਵਿਲ
ਦੋ ਤਰ੍ਹਾਂ ਦਾ ਕਿਆ ਵਿੱਚ ਰਮੀ ਇਹ
ਦੂਆ
ਵਿੱਚ ਥੋੜਾ ਜਿਹਾ ਬਚਿਆ ਵਾ
ਦੂਆ ਇੱਕ ਮਹਿੰਗਾ ਏ।
ਇੱਕ ਛੇ ਸੌ ਵਾਲਾ ਵਧੀਆ ਵਾਲਾ
ਨਾ। ਪਸੀਨ ਵੀ ਬੀਜ ਦੇਣਾ ਉਧਰ ਮੋਟਰ ਪਰ ਪੰਜ ਸੱਤ ਦਿਨ ਤਾਈਂ
ਬਰਸੀਨ ਹਲੇ ਕੀਤਾ
ਹੈ।
ਜਵੀ ਬੀਜ ਦੇਣੀ ਚਾਚੇ ਉੱਥੇ,
ਉਹ ਦਸ ਦਿਨ ਨੂੰ ਬੱਤ ਆਉਣਾ ਜਾਂਦੇ,
ਉਹ ਪੰਦਰਾਂ ਤਰੀਕ ਤੇ ਮੰਨ ਕੇ ਚੱਲ।
ਪਹਿਲਾਂ ਜਵੀ ਬੀਜ ਦੇਣਾ, ਜਵੀ ਮੈਂ ਛਿੱਟਾ ਪਸੀਨ ਦਾ ਦੇ ਦੂੰਗੇ। ਠੀਕ ਨਹੀਂ ਗੱਲ?
ਹਾਂ
ਆਏਂ ਕਰ ਲੂੰਗੇ
ਜਿਵੇਂ ਮਰਜ਼ੀ ਕਰ ਲਈ।
ਜਾਂ ਇਹਨਾਂ ਨਹੀਂ ਕਿ ਜਵੀ ਹੋਊਗੀ ਵਿੱਚ ਪਸੀਨ ਦਾ ਛਿੱਟਾ ਦੇ ਦੂੰਗੇ।
ਲੋਈ
ਉਹਨੇ ਪਸੀਨ ਦੀ ਜਿਹੜੀ ਉਹਨਾਂ ਜਵੀ ਦੀ ਵਾਟ ਵੱਢ ਹੋਣੀ ਹੈ, ਜਾਂ ਤੇ ਪਸੀਨ ਵਿੱਚ ਥੋੜੇ ਥੋੜਾ।
ਲਾਪਰੀ ਸਿੰਘ ਗਿਆ ਫਿਰ।
ਬਾ ਵਧੀਆ
ਕੀ ਹਾਲ ਚਾਲ ਦੋਸਤੋ?
ਬਾ ਵਧੀਆ ਜੀ।
ਨਹੀਂ ਸੋਨੂ ਸੀਤੋ ਵਾਲਾ ਹੈ।
ਸਿੱਧੂ ਵਾਲਾ ਇਹ
ਦੇਖ ਲੈ ਹੈ ਲਵਰੀ,
ਹਲੀ ਮਿੱਟੀ ਦੇ ਲੈ ਕਹੀ ਆ, ਸ਼ੱਕਰ ਵਗੜਾ ਘੁਲ ਜਾਂਦੀ ਜਦੀ ਹੈ ਨਾ।
ਉਹ ਥੱਲੇ ਵਾਲੀ ਜ਼ਿਆਦਾ ਇਹ।
ਨਾ ਬਾਈ, ਉੱਪਰ ਵਾਲੀ ਵੀ ਇਹੀ ਕੁਛ ਇੱਥੇ ਆ
ਹਾਂ, ਸ਼ੱਕਰ ਵਾਲੀ ਸ਼ੱਕਰ
ਉਹ ਇੱਥੇ ਇੱਟਾਂ ਲਾਤੀਆਂ ਤੁਸੀਂ ਆ ਵੀ ਇੱਥੇ ਪੈਪ,
ਕਿੱਥੇ?
ਤਾਂ ਦੇਖੇ ਨਹੀਂ ਉਤਰਦੀ ਆ।
ਇੱਥੇ ਪੈਪ ਲਵਾਇਆ ਤਾਂ ਮੈਂ ਨਹੀਂ ਦੇਖਿਆ।
ਇੱਧਰ ਵੀ ਲਾਤੀ ਸੀ, ਵਿਹਲਾ ਤਾਂ ਮੈਂ ਕਰਤਾ ਜੀ।
ਬਸ ਠੀਕ ਆ, ਆ ਵੀ ਕਰਤਾ ਕੰਮ ਯਾਰ। ਬਾਹਰੋਂ ਹਲੇ ਮੈਂ ਕਿਹਾ ਇੱਧਰ ਨੀਵਾਂ ਹੈ ਕਿ ਨਹੀਂ?
ਬਾਥਰੂਮ ਚ ਅੱਜ ਸਵੇਰੇ ਜਾਲੀ ਲਾਤੀ।
ਇੱਧਰ ਨੀਵਾਂ ਹੈ ਕਿ ਨਹੀਂ?
ਕਿਹੜਾ ਆਹਾ
ਇੱਧਰ ਨੀਵਾਂ ਹਲੇ ਮੈਂ ਲੱਗਦਾ
ਨਹੀਂ
ਹੈਗਾ ਏ,
ਹੈਗਾ।
ਜਾਂਦਾ ਉਧਰ।
ਹੈਗਾ ਹਲੇ।
ਦੇਖਦੇ ਦੇਖਣ 'ਚ ਫਿਰ ਫਰਕ ਆ ਸਾਡੇ ਅੱਖਾਂ ਵੀ ਸਾਡੀਆਂ।
ਹੂੰ, ਹੈਗਾ ਥੋੜਾ ਜਿਹਾ। ਹਾਂਜੀ, ਤਾਂ ਅੱਖਾਂ ਵਾਲੇ ਦੱਸ ਦਈਏ, ਫੀਤੇ ਦੀ ਲੋੜ ਨਹੀਂ।
ਡੈਮੋ ਦਿਖਾਵਾਂ ਤੈਨੂੰ ਫਿਰ ਹੁਣ।
ਹਾਂ, ਦੀਦਾ ਹੀ ਹੈ।
ਪਾਣੀ ਡੋਲ ਕੇ ਦੇਖ ਲਾ,
ਪਾਣੀ ਲੋਗੇ ਦਾ ਚ
ਪਾਣੀ ਡੋਲ ਕੇ ਕਹਿੰਦੇ ਖੜੋ।
ਇੱਕ ਮਿੰਟ ਰੁਕ ਜਾ, ਅਸੀਂ ਵੀ ਦੇਖ ਲੈਂਦੇ ਸਰਵੇ ਤੁਹਾਡਾ ਕਿਹੜਾ ਇਹ ਕਿਆ ਚੀਜ਼ ਆ।
ਪਾਣੀ ਡੋਲ ਲਾ। ਹਾਂ, ਪਾਣੀ ਡੋਲ ਲਾ ਫਿਰ। ਇਹ ਕਹਿੰਦਾ ਉਧਰੋਂ ਢਾਲ ਨਹੀਂ, ਚਾਹੇ ਥੋੜੀ ਹੈ ਤਾਂ ਹੈ।
ਲੱਗਦੀ ਤਾਂ ਹੈ ਨਹੀਂ ਯਾਰ।
ਉਹ ਤੂੰ ਗੱਲ ਮੁਕਾ, ਪਾਣੀ ਲੋਗੇ ਦਿਖਾ ਦੇ ਇਹਨੂੰ, ਬਸ ਗੱਲ ਮੁੱਕੀ। ਅਬ ਭਰ ਉਹਦੇ ਪਾਣੀ ਮੜ ਜਾ, ਭਰ ਪਾਣੀ।
ਤੂੰ ਪਾਣੀ ਡੋਲ, ਜਾਲੀ ਤਾਂ ਮੈਂ ਉਧਰ ਲਾਈ ਆ, ਪਾਣੀ ਡੋਲ ਦੇ।
ਮਾਰ ਬਾਲਟੀ ਕਰਕੇ ਉਹ ਨਾ ਨਾ ਡੱਬਾ ਹੀ ਛੱਡ ਆਈ ਬਾਹਰ ਨਹੀਂ ਛੱਡ ਕਰਕੇ।
ਪਾਣੀ ਨਾ ਭਰੀ, ਉਹ ਡੱਬਾ ਹੈਗਾ, ਡੱਬਾ ਡੱਬਾ ਉਹ ਡੱਬਾ ਨਹੀਂ ਜਾਂ
ਹਾਂ, ਕਿਆ ਕਹਿੰਦਾ?
ਥੋੜਾ ਜਿਹਾ ਹੀ ਆ।
ਪੀਣੇ ਵਾਲਾ ਨਹੀਂ ਹੈਗਾ, ਸਪਰੇ ਜੋਗਾ ਤਾਂ ਹੈਗਾ।
ਸਪਰੇ ਜੋ ਕਰਦਾ ਹੈਗਾ।
ਆ ਜਾ ਆ ਜਾ।
ਉਹ ਮੈਂ ਲੈ ਭਾਈ ਕਰ ਉਹਦੇ ਪਾਣੀ ਲੈ।
ਹਾਂ ਦੱਸ, ਮਿਸਤਰੀ ਕਿਤੇ
ਲੈ
ਹਾਂ ਦੱਸ ਲੈ,
ਦੂਆ ਉਹ ਕਾਂ ਨੂੰ ਜਾਊਂਗਾ ਯਾਰ,
ਮੁੜਿਆ ਪਿੱਛੇ, ਲੈ ਆ ਗਿਆ ਦਰਵਾਜ਼ੇ ਨੂੰ। ਲੈ ਕਿੱਥੇ ਜਾਊਗਾ?
ਜਾਂਦਾ
ਕਿਹੜਾ ਗਿਆ? ਗਿਆ ਉਹ?
ਢਾਲ ਨਹੀਂ ਹੈਗੀ।
ਜਾਂਦਾ, ਪੁੱਛ ਲੈ।
ਲੈ
ਇਹ ਆ ਤਾਂ ਫੇਰ ਵੀ ਹੈਗੀ, ਇੱਧਰ ਨਹੀਂ ਜਮਾ ਵੀ ਹੈਗੀ।
ਉਹ ਹੈਗੀ ਆ ਪਾਣੀ ਦਾ ਡੋਲ।
ਉਹ ਮੈਂ ਮੈਂ ਕਰੂੰਗਾ ਢਾਲ, ਖੜ ਜਾ ਹੁਣ ਤੂੰ।
ਹੁਣ ਇਹ ਬੜਾ ਤਾਊ ਇਹਦਾ ਦਾਦੂ ਕਰੂਗਾ।
ਹੂੰ, ਮੈਂ ਬਣਾਉਂਗਾ ਢਾਲ।
ਸੀਮੈਂਟ ਔਰ ਲਾ ਕੇ ਨਾ, ਸੀਮੈਂਟ
ਕਹਿੰਦੇ ਦੋ ਟਰੈਕਟਰ ਪੈ ਗਏ।
ਹਾਂ, ਨਹੀਂ ਨਹੀਂ, ਹੁਣ ਕੁਝ ਨਹੀਂ ਕਰਨਾ ਇਹਨੂੰ।
ਸੀਮੈਂਟਾਂ 'ਚ ਨਾ ਰੇਤਾ ਰੇਤਾ ਸੀਮੈਂਟ ਲਾ ਕੇ ਇੱਧਰ ਪਾਉਣਾ ਬਸ, ਇੱਧਰ ਢਾਲ ਬਣਾਉਣੀ ਉਲਟ
ਉਹ ਕੁਝ ਹੁਣ ਕੁਝ ਨਹੀਂ ਕਰਨਾ ਕਰਦੀ, ਮੇਰੀ ਸੁਣ ਲੈ ਗੱਲ। ਜਿੱਦਾਂ ਟਾਈਲਾਂ ਲਾਉਣੀ ਆ, ਇਹਨੂੰ ਮੈਂ ਟਾਈਲਾਂ ਹੀ ਲਵਾ ਲਈ, ਢਾਲ ਅੰਦਰ ਨੂੰ ਹੋ ਜਾਣੀ ਉਹਦੀ।
ਹਾਂ, ਉਹ ਤਾਂ ਹੀ ਮੈਂ ਐਦਾਂ ਦਾ ਹੀ ਕਰਿਆ ਵੀ ਟੈਲਾਂ ਹੀ ਲਵਾ ਦੇਣੀ ਹੈ।
ਹਾਂ, ਐਨ ਸੈੱਟ ਹੋ ਜਾਣੀ ਆ।
ਯਾਰ। ਲੋੜ ਨਹੀਂ ਟਾਇਲ ਲਾਉਣ ਦੀ, ਟਾਇਲ ਲਾਉਣ ਦੀ ਲੋੜ ਨਹੀਂ ਹੈਗੀ।
ਉਹ ਦੋ ਤੇ ਚਾਰ ਤਾਂ ਟਾਈਲਾਂ ਲੱਗਣੀਆਂ, ਟੇਲਾ ਦੋ ਬਾਈ ਦੋ, ਤਿੰਨ ਚ ਚਾਰ ਲੱਗਣੀਆਂ।
ਸੀਮੈਂਟ ਯਾਰ, ਸੀਮੈਂਟ ਦਾ ਲੱਗਣਾ, ਇੱਕ ਤਾਂ ਸੀਮੈਂਟ ਦਾ, ਇੱਕ ਤਾਂ ਰੇਤੇ ਦਾ। ਇੱਧਰ ਸਾਈਡ ਪਰ ਢਾਹ ਬਣਾ ਦੇ ਬਸ।
ਚੱਲ ਦੇਖ ਲੈ।
ਜੇ ਮੀਂਹ ਮੂੰਹ ਪੈਂਦਾ ਮੰਨ ਲਾ, ਪਾਣੀ ਵੀ ਗਿਰਦਾ ਵੀ ਉਹ ਢਾਲ ਨੂੰ ਜਾਵੇ, ਇੱਧਰ ਨੂੰ ਬਾਹਰ ਆ ਜਾਣਾ ਆਪੇ।
ਆਹੋ, ਉਹਦੇ ਚ ਵੀ ਆ ਜਾਣਾ, ਬਾਹਰ ਨੂੰ ਆ ਜਾਣਾ। ਇੱਥੇ ਕਿਹੜੀ ਛੱਤ ਉੱਪਰ ਹਲ ਜਾਏ, ਅੰਦਰ ਨੂੰ ਆ ਜਾਵੇ, ਬਾਹਰ ਨੂੰ ਚੜ ਜਾਵੇ।
ਆਪਣੇ ਪੈਰਾਂ ਪਰ ਨਾ ਆਏ ਪਏ ਪਾਣੀ। ਵਾਹ ਗੱਲ ਹੈ। ਬਾਕੀ ਆ ਬਣਾਤਾ ਬਾਈ, ਚਾਰੇ ਪਾਸੇ ਲਾਤੇ ਇੱਟ ਇਹਨਾਂ ਨੇ, ਤੁਹਾਨੂੰ ਵੀ ਦਿਖਾ ਦੇਣਾ ਮੋਨਾ ਅੱਜ। ਆ ਵੀ ਲਾਤੇ ਇੱਟ, ਆਹ ਢਾਲ ਆ, ਇਹਨੂੰ ਕਹਿੰਦਾ ਢਾਲ, ਆਹ ਢਾਲ ਗਈ,
ਆ ਠੀਕ ਹੈ। ਜਿਹੜਾ ਦੇਖਿਆ ਮੈਂ ਚੱਲਦਾ ਮੀਂਹ ਚ, ਸਾਰਾ ਪਾਣੀ ਉੱਥੇ ਗਿਰਿਆ ਏ, ਇੱਥੇ ਦੇ ਆਏ ਹੋ ਕੇ ਆਏ ਨਿਕਲ ਗਿਆ ਬਾਹਰ ਨੂੰ।
ਚੱਲ ਬਾਹਰ। ਇਹ ਇਹਨੂੰ ਕਹਿੰਦਾ ਢਾਲ।
ਆਹ ਢਾਲ ਹੈ, ਇਹ ਢਾਲ ਹੈ ਜਿਹਨੂੰ ਕਹਿੰਦੇ ਢਾਲ।
ਇਹ ਆਹ ਢਾਲ ਆਲੇ ਦੁਆਲੇ ਲੱਗੇ ਇੱਟਾਂ।
ਹਾਂ,
ਚੱਲ ਤੂੰ ਆਪਾਂ ਲਫਾਫੀਆਂ ਭਰੀਏ, ਚੱਲ
ਹੁਣ ਉਹਦੇ ਲੱਗਣਾ ਘਾਹ,
ਉਰੇ ਲਾਉਣਾ ਘਾਹ,
ਉਹ ਲੱਗਣਾ ਘਾਹ, ਉਹ ਸਾਈਡ ਪਰ ਘਾਹ ਨਹੀਂ ਲੱਗਣਾ, ਫਿਰ ਉਰੇ ਲੱਗਣਾ ਕੱਲਾ।
ਉਰੇ ਲਾਉਣਾ।
ਉਹ ਉੱਥੇ ਮੈਂ ਕਿਹਾ ਲਾਉਂਦੇ ਆਪਾਂ ਕੋਈ ਲਾਉਂਦੇ ਆ,
ਇੱਥੇ ਤਾਂ ਰੇਕ ਲਾਉਣੀ ਹੈ, ਉਹ ਡਿੰਮ ਲਿਆਉਣੀ ਸਾਮ ਵਾਲੀ।
ਇਹਨੂੰ ਇੱਦਾਂ ਹੀ ਰੱਖਦੇ ਫਿਰ।
ਏਦਾਂ ਹੀ ਰੱਖਣਾ ਇੱਥੇ, ਗੱਪੇ ਲਾਣੀ। ਦੇਖ ਆਹ ਸਫੈਦਾ ਆਹ ਪੂਰ ਪੱਟਣਾ, ਇੱਥੇ ਲਾਣੀ ਗੱਪੇ ਸਾਈਡਾਂ ਐਨ ਇੱਧਰ ਵੀ ਛਾਵਾਂ ਵਾਲੇ ਛਾਵਾਂ ਰੱਖੂ।
ਤੂੰ ਤੂੰ ਆਹ ਇੱਧਰ ਇਹਨੂੰ ਇਹਨੂੰ ਚੱਕ ਪਹਿਲਾਂ ਤਾਂ।
ਇਹਦਾ ਬੂਲਰ ਪੱਟ ਹੋਣਾ ਤਾਂ ਯਾਰ।
ਹਾਂ, ਇੱਕ ਲਾ ਲੈਣੀ ਉੱਥੇ।
ਉਹ ਉਹ ਬੂਲਰ ਖੜਾ ਲਿਓ, ਇਹਨੂੰ ਪਟਾ ਦਿਓ, ਇਹ ਖਰਾਬੇ ਕਰਦਾ।
ਹੋਰ ਕੀ।
ਕਿੰਨੇ ਦੀ ਮਿਲੀ ਥੈਲੀ ਇਹ?
ਥੈਲਾ ਕਾ ਸੌ ਰੁਪਏ ਕਿਲੋ ਹੋਣਾ ਇਹ।
ਵੀਹ ਰੁਪਏ ਦੀਆਂ ਇੰਨੀਆਂ।
ਨਾ ਨਾ, ਆਹੋ ਮੈਂ ਕਹਿੰਦਾ ਬਾਜਰੇ ਦੀ ਗੱਲ ਕਰਦਾ।
ਉਹਦਾ ਸੌ ਰੁਪਏ।
ਹਿੱਟਾ ਦੇ ਫਿਰ ਹੁਣ।
ਇੱਟਾ ਦੰਦਾ ਉਹਨੂੰ ਬਾਹਰ ਨਾ ਲਾਵੇ, ਇੱਥੇ ਥੋੜੀ ਕਰੇ ਮੈਂ ਮੁੱਕ ਜਵੇ।
ਇੱਧਰ ਆ ਜਾਓ, ਇੱਧਰ ਆ ਜਾਓ ਨਾਲੇ। ਇੱਧਰ ਆਓ ਤੁਸੀਂ।
ਲੈ ਭਾਈ, ਖੇਤ ਮਾ ਚੜਾ ਚੜਾਵਾ ਆ ਗਿਆ। ਸੁਖਜੀਤ ਦਾ ਜਨਮ ਦਿਨ ਅੱਜ। ਉਹ ਬੋਤਲ ਗਈ ਓ। ਸੁਖਜੀਤ ਦਾ ਜਨਮ ਦਿਨ, ਉਹਨੇ ਭੇਜਿਆ ਠੰਡਾ, ਬਿੰਦਰ ਲੈ ਕੇ ਆਇਆ। ਆ ਜਾ ਆ ਜਾ, ਛੇਤੀ ਆ ਜਾ, ਛੇਤੀ ਆ, ਜਨਮ ਦਿਨ ਅੱਜ, ਆ ਜਾ ਆ ਜਾ।
ਮਾਸੜ ਮਾਸੜ ਮਾਸੜ, ਆ ਜਾ ਆ ਜਾ।
ਜਾਣ ਨਹੀਂ ਦੇਣਾ ਕੋਈ ਵੀ।
ਉਹ ਆ ਜਾ, ਬੀਜਤੀ ਬੀਜਣ ਨੂੰ ਤਾਂ ਲੱਗਣਾ ਦਸ ਮਿੰਟ ਲੱਗਣੇ ਇਹਨੂੰ ਤੂੰ।
ਬੀਜਣਾ ਹਜੇ ਤਾਂ, ਤੂੰ ਆ ਤਾਂ ਸਹੀ।
ਆ
ਸਮੋਸਾ ਖਾ ਜਾ ਜੇ ਖਾਣਾ ਤੂੰ।
ਆ ਜਾ।
ਬੀਜੂਗਾ ਅਸੀਂ ਦਸ ਵਜੇ ਤੱਕ ਰਾਤ ਦੇ।
ਇਹਨੂੰ ਥੱਲੇ ਵੜਦੇ ਮੰਜੇ ਤੇ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਸਮੋਸੇ ਤਾਂ ਅੱਜ ਬਾਈ ਖਾ ਲਏ ਮੈਂ।
ਸਤਿ ਸ੍ਰੀ ਅਕਾਲ ਜੀ।
ਠੰਡਾ ਹੀ ਪੀਣਾ।
ਅੱਜ ਜਨਮ ਦਿਨ ਹੈ ਸੁਖਜੀਤ ਦਾ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਭਾਈ।
ਸੁਖਜੀਤ ਹੈ ਮੇਰਾ ਭਤੀਜਾ।
ਹੂੰ,
ਸਾਡਾ ਵੀ ਤਾਂ ਭਤੀਜਾ ਹੀ ਹੈ।
ਆਹੋ, ਮੈਂ ਉੱਧਰ ਚਲੀ ਜਾਣਾ ਤਾਂ ਫੇਰ ਕਹਾਂ
ਵਧਾਈਆਂ ਜਨਮ ਦਿਨ ਦੀਆਂ।
ਸਾਰੇ ਦੇ ਭਤੀਜੇ।
ਕਿਹੜਾ ਗੇਟ ਫੜ ਲਿਆ ਤੈਨੇ?
ਰਣਜੀਤ ਸਿੰਘ ਕਹਿੰਦਾ ਮੋਟਰ ਭਜਾਈ ਮਾੜਾ ਜਾ, ਮੈਂ ਕਹਿੰਦਾ ਉੱਥੇ ਹੀ ਆ ਕੁਛ।
ਹਾਂ, ਨਾ ਨਾ, ਇੱਥੇ ਦਾ
ਮਾਸੜ ਤੂੰ ਕੰਡਾਦਾਰ ਚ ਨੂੰ ਆ ਗਿਆ।
ਹੁਣ ਕਹਿੰਦਾ ਛਾਲ ਮਾਰ ਕੇ ਆਇਆ।
ਨਾ ਹੋਰ ਸਮੋਸੇ ਵਾਲੇ ਸਾਡੇ ਤੇ ਗੱਲ ਦਿੰਦੇ ਆ।
ਲੈ, ਉਹ ਵਿੱਚ ਨੂੰ ਨਿਕਲ ਆਇਆ ਤਾਂ ਤਾਰ ਲਾਈ ਦਾ ਤਾਂ ਫਾਇਦਾ ਹੀ ਨਹੀਂ ਹੋਇਆ ਕੋਈ।
ਨਾ ਐਕਣਾ ਹੀ ਆ ਫਿਰ।
ਉਹ ਸਮੋਸੇ ਦੇਖੇ ਨੇ ਜਾਲੇ ਮਾਰੀ।
ਹਾਂ, ਇਹਨੇ
ਜਾਨਵਰ ਵਿੱਚ ਨੂੰ ਆ ਗਿਆ।
ਆ ਕਿਹਨੇ ਤੋੜੇ ਵੇ ਇੱਧਰ ਤੇ ਆਖ ਕਰਿਆ ਵਾ,
ਛੱਡ ਦੇ। ਇਹਨੂੰ ਕੁੜੀ ਨੂੰ ਦਿੱਤਾ ਤਾਂ ਕੁੜੀ ਨੂੰ ਦਿੱਤਾ ਤਾਂ ਇਹਨੇ ਛੋਟਾ ਜਿਹਾ ਤੋੜ ਕੇ।
ਕਿਹੜਾ ਤੋੜਿਆ ਵਾ ਥੋੜੋ ਆ। ਕਿਹਨੇ ਤੋੜ ਕੇ ਦਿੱਤਾ?
ਆ ਕੇ ਆ ਕੇ ਥੱਲੇ ਉਹ ਦੇਖੀ
ਕਹਿੰਦਾ ਆ ਗਿਆ।
ਲਿਆਓ ਕਿੱਥੇ ਜੂਸ
ਥੋੜਾ ਪੀਣਾ ਤੁਸੀਂ? ਤੁਸੀਂ ਨਹੀਂ ਪੀਣਾ, ਇੱਧਰ ਹੋ ਜਾਓ।
ਆਏ ਹਾਏ ਹਾਏ,
ਲੈ ਖਾਣੀ ਗਲਾਸ ਯਾਰ ਇੱਕ,
ਠੰਡਾ ਕਿੱਥੇ ਆ?
ਚਮਚੇ ਥੱਲੇ ਸਿੱਟਤੇ ਤੁਸੀਂ।
ਗਰਮੇ ਬਹੁਤ ਹੈ।
ਲੈ ਸਵੇਰ ਦੇ ਚੱਲਦੇ ਆ।
ਕਿੱਧਰ ਨੂੰ ਅਸਲ ਤਾਂ ਮੂੰਹ ਸਿਰ
ਦੇਖੋ ਚਮਚੇ ਥੱਲੇ ਸਿੱਟੇ ਪਏ ਆ।
ਉਹ ਸਵੇਰ ਦੇ ਪਈ ਆ ਇਹਨਾਂ ਦੇ ਥੱਲੇ ਇਹ।
ਤੇ ਉਹ ਅੱਛਾ ਜਿਹੜੀ ਪਾਰਟੀ ਵਾਲੇ ਉਹ ਆ ਇਹ
ਹਾਂ,
ਇਹਦਾ ਸਿਰ ਮੂੰਹ ਕਿੱਧਰ ਨੂੰ ਬਾਈ।
ਇਹ ਸਾਡੇ ਹੱਕ ਦੇ ਨੇ।
ਉਹੀ ਨਾ ਰੱਖ ਲੈ, ਇਹਦਾ ਬਹੁਤ ਕੰਮ ਦੇਣਾ ਚਮਚਿਆਂ ਨੇ। ਤੁਸੀਂ ਤਾਂ ਐ ਛੱਡ ਦਿੰਦੇ ਆ ਕਵਾੜ ਚ, ਦੱਸ ਨਵੇਂ ਚਮਚੇ ਤੇ।
ਚਲ ਅਸੀਂ ਕਾ ਸਿੱਟ ਤੇ ਇੱਥੇ ਹੀ ਪਏ ਆ, ਚੱਕ ਲਈ ਫੇਰ।
ਲਾਸ
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਬਾਈ ਦੀ ਆਰਸੀ ਆ ਗਈ ਟਰੈਕਟਰ ਦੀ।
ਗੌਰ ਨਹੀਂ ਹੋਈ ਮੇਰੀ ਪਹਿਲਾਂ ਇੱਧਰ ਇੱਧਰ ਕੰਮ ਚੱਲਦਾ।
ਹੈਂ, ਇਹਦੀਆਂ ਨੰਬਰ ਪਲੇਟਾਂ ਲੋ- ਆਪ ਲਾਉਣੀਆਂ ਪਊਗੀਆਂ ਕਿ ਲਾ ਕੇ
ਹੂੰ
ਹੋਰ ਖਾਣਾ?
ਜਾਉਂਗੇ ਸਰਕਾਰੀ? ਉਹ
ਕਿਹਦਾ ਜਨਮ ਦਿਨ ਕਿਹਦਾ ਹੈ?
ਸੁਖਜੀਤ ਸੁਖਜੀਤ ਦਾ।
ਸੁਖਜੀਤ ਦਾ,
ਕਹਿਣਾ ਪਊਗਾ ਨਾ ਕਿ
ਅੱਛਾ ਯਾਰ, ਮੈਂ ਉਹੀ ਕਹਿੰਦਾ ਵੀ ਜਨਮ ਦਿਨ ਨਾਲ ਦੇਖਿਆ ਨਹੀਂ ਮੈਨੂੰ ਉਰੇ।
ਸੁਖਜੀਤ ਦਾ ਹੈ।
ਅਪਲਾਈ ਕਰਨੀਆਂ ਪਊਗੀਆਂ?
ਠੀਕ ਆ ਭਾਈ।
ਨਹੀਂ ਗਿਰਦੀ ਪੁੱਤ।
ਨਾਲੇ ਕਹਿੰਦੇ ਯਾਰ ਕੰਪਨੀ ਲਾ ਕੇ ਦਿੰਦੀ ਆ ਹੁਣ।
ਉਹਨੂੰ ਵਧਾਈਆਂ ਬਹੁਤ ਬਹੁਤ ਜਨਮ ਦਿਨ ਦੀਆਂ। ਹੈ ਮਸਾ ਵਧਾਈਆਂ ਉਹਨੂੰ ਬਹੁਤ ਬਹੁਤ।
ਹੂੰ, ਵਧਾਈਆਂ ਭਾਈ।
ਮੈਂ ਜਨਮ ਦਿਨ ਇੱਕ ਅੱਧੇ ਦਾ ਆਏ ਰਹੇ।
ਉਹ ਬੋਲਦਾ ਭਾਈ ਮੋਟਰਸਾਈਕਲ ਨਾ ਖਰਾਬ ਕਰੇ।
ਹੂੰ
ਤੂੰ ਤਾਂ ਮੂਹਰੇ ਕਾਤੇ ਖੜਾ ਆ?
ਹੂੰ,
ਸਾਈਡ ਦੇ ਕੇ ਖੜਾ ਉਹਨੂੰ।
ਉਹ ਤਾਂ ਬਹੁਤ ਪਿੱਛੇ ਖੜਾ ਤਾ,
ਬਾ ਖੜ ਗਿਆ ਉਹ ਇੱਟਾਂ ਇੱਟਾਂ ਲੱਗੀਆਂ
ਲੈ ਪਾਈ ਓਏ ਭਾਈ ਮੁੰਡਿਆ, ਪਾ ਦੇ, ਲਿਆ ਪਾ ਦੇ ਘੁੱਟ
ਜਾਨਵਰ ਆਹੋ। ਰਾਜ ਪਿੱਛੇ ਹੋ ਜਾ ਤੂੰ
ਉਹਨੂੰ ਨੀ ਪਤਾ ਸੀ ਮੂਹਰੇ ਮੇਰੇ ਮੋਟਰਸਾਈਕਲ ਖੜਾ।
ਮੈਨੂੰ ਲੱਗਦਾ
ਬਸ।
ਥੋੜਾ ਜਿਹਾ ਇੱਧਰੋਂ।
ਉਹਨਾਂ ਗਾਹਾਂ ਜਾ ਕੇ ਆਖਿਆ ਕਰਤਾ
ਕੁਝ ਵੀ ਨਹੀਂ ਹੋਇਆ।
ਆ ਸਮੋਸਾ ਹੋਰ ਕਿਹਨੇ ਰੱਖਦਾ ਫੇ?
ਉਹ ਝੂਠਾ ਨਹੀਂ ਹੈਗਾ, ਕੁੜੀ ਨੂੰ ਤੋੜ ਕੇ ਦਿੱਤਾ, ਮੈਂ ਤਾਂ ਖਾਧਾ ਹੀ ਨਹੀਂ।
ਨਹੀਂ, ਮੈਂ
ਟੈਨਸ਼ਨ ਨਾ ਲੈ।
ਤੇਰਾ ਮੋਟਰਸਾਈਕਲ ਗਿਆ।
ਜੱਗੇ ਮੋਟਰਸਾਈਕਲ ਤਾਂ ਨਹੀਂ ਚਲਾਉਣ ਲੱਗ ਜੂਗਾ ਬੋਲਦਾ।
ਚਲਾ ਦੇਣਾ ਉਹਨੇ,
ਹਾਂ,
ਲੱਗਦਾ ਮੈਨੂੰ।
ਚਲਾ ਦੇਣਾ ਜਿਹੜੇ ਹਾਲ ਹੋਏ ਵੇ ਆ।
ਉਹ ਲੱਗਦਾ ਸਿੰਘ ਜੇ ਪਾਉਂਦਾ ਮੋਟਰਸਾਈਕਲ ਨੂੰ।
ਓ
ਏ ਚੱਲਿਆ।
ਅੱਠ ਟਾਇਰੀ ਬਣਾਉਣੇ ਫਿਰਦਾ ਛੇ ਤੇ।
ਜਾਂਦਾ ਨਹੀਂ।
ਮਸਰ ਕਿਤੇ ਸਮੋਸਾ ਖਾਣਾ ਮਹਿੰਗਾ ਨਾ ਪੈ ਜਵੇ।
ਤੇਰੇ ਪਾ ਗਿਆ ਨਹੀਂ ਹੈ।
ਕਿਆ ਪਾ ਦੇ ਥੋੜਾ ਜਿਹਾ।
ਦਸ ਰੁਪਏ ਦਾ ਸਮੋਸਾ, ਮੋਟਰਸਾਈਕਲ ਸੱਤਰ ਹਜ਼ਾਰ ਦਾ ਇਹ।
ਮੈਂ ਕੱਢ ਕੇ ਆਉਂਦਾ ਲਾਗ ਖੜ ਜਾ।
ਇੱਕ ਲੱਖ ਦੋ ਹਜ਼ਾਰ ਰੁਪਏ ਕੀਮਤ ਹੋਈ ਵੀ ਨਵੇਂ ਪਲਟੀਨੇ ਦੀ।
ਦੇਖੀ ਤੂੰ ਪਹਿਲਾਂ ਇੱਥੇ ਕਲਾ ਨਾ ਛੱਡ ਦੇ ਉਹਦਾ। ਹਾਂ
ਇੱਕ ਲੱਖ ਦੋ ਹਜ਼ਾਰ ਰੁਪਏ ਨਵੇਂ ਦੀ ਕੀਮਤ ਹੋ ਗਈ ਪਲਟੀਨੇ ਦੀ।
ਦੇਖੀ ਚਾਚੇ ਇੱਧਰ ਨੂੰ, ਦੇਖੀ ਚਾਚੇ।
ਯਾਰ, ਕਰਮਜੀਤ ਇਹਨੇ ਖਾਣੀ ਹੁਣ ਜਿੰਨਾ ਤਾਂ ਰੱਖਦਾ।
ਮਾਸੜਾ ਚਾਲੀ ਪੰਜਾਹ ਹਜ਼ਾਰ ਦਾ ਹੈਗਾ ਹੀ ਆ। ਇਹਨੇ ਕਿਹੜਾ ਚਲਾਇਆ ਵਾ ਬਹੁਤਾ?
ਚਮਚਾ ਲਿਆ, ਚਮਚੇ ਬਗੈਰ ਕਿੱਥੇ ਚੱਲਦਾ ਕੰਮ?
ਆਓ ਦੇਖ, ਜਿੰਨੇ ਮਰਜ਼ੀ ਪਏ ਚਮਚੇ ਹੋਰ।
ਮੈਂ ਕਿਹਾ ਕਿੰਨਾ ਕੁ ਚੱਲਿਆ ਵਾ ਇਹ ਮੋਟਰਸਾਈਕਲ?
ਕਿਹੜਾ?
ਲੈ ਬਸ।
ਚੱਲ ਲਿਆ ਅੱਸੀ ਉਸੀ ਦੇ ਵੇਟ ਚ।
ਇੰਨਾ ਤੇਰੇ ਕੋ ਕਿੱਥੇ ਚੱਲ ਗਿਆ?
ਨਾ ਨਾ, ਮੇਰੇ ਕੋਲ ਇੱਥੇ, ਮੇਰੇ ਕੋਲ ਬੈਕ ਮੀਟਰ ਚੱਲਦਾ, ਸਿੱਧਾ ਥੋੜਾ ਚੱਲਦਾ।
ਮੈਂ ਤਾਂ ਪੁੱਠਾ ਚਲਾਉਂਦਾ ਕਿਆ।
ਨਹੀਂ, ਇੰਨਾ ਨਹੀਂ ਚੱਲਿਆ ਹੋਣਾ।
ਗੱਲਾਂ ਸੁਣੋ ਜੀ ਇਹਦੀਆਂ ਗੱਲਾਂ।
ਮਾੜਾ ਜਿਹਾ ਮੀਟਰ ਦੇਖ ਕੇ ਆਈ ਕਿੰਨਾ।
ਕਿਹੜਾ ਮਾਡਲ ਹੈ ਇਹ?
ਉਹ ਇਹਦਾ ਖੜ ਲਿਆ ਜਦ ਤੱਕ ਪੈਂਤੀ ਹਜ਼ਾਰ ਊਂ ਚੱਲਣਾ ਮੀਟਰ। ਹੁਣ ਵੀ ਫੇਰ ਖੜ ਕੇ ਦੁਬਾਰੇ ਤਾਰ।
ਨਹੀਂ ਯਾਰ, ਚਲਾਈ ਸਾਲੀ ਦੇਖਣ ਨੂੰ ਤਾਂ ਲੱਗਦੀ ਵੀ ਨਹੀਂ ਚਲਾਈ। ਸਾਡੇ ਵਾਲੇ ਦੇਖ ਚੱਲੇ ਪਿਆ ਦੇ ਖੜੇ ਹਾਲ ਦੇਖ।
ਉਹ ਇੱਕ ਇੱਕ ਨੇ ਇੱਕ ਨੇ ਬਾਈ ਕੁਮਾਰੀ ਆਪਣੇ ਚੱਲ।
ਪਤਾ ਲੱਗਦਾ ਉਹਦਾ ਮੀਟਰ ਵਿੱਚ ਖਰਾਬ ਹੋ ਗਿਆ ਖੜ ਗਿਆ
ਚਲੋ ਤਾਂ ਕਹਾਵਤ ਹੈ, ਤਾਂ ਕੋਈ ਚੱਕਰ ਨਹੀਂ।
ਹੂੰ, ਫੇਰ ਅਗਲਾ ਕਹਿ ਦਿੰਦਾ ਵੀ ਕਹਿ ਤਾ ਸੀ
ਫਿਰ ਫੇਰ ਥੋੜਾ
ਨਹੀਂ ਨਹੀਂ, ਉਹ ਤਾਂ ਕਹਾਵਤ ਹੈ।
ਰੋਕ ਲੈਣਾ।
ਹੁਣ ਸਾਢੇ ਛੇ ਸੱਤ ਮਹੀਨੇ ਚੱਲੇ ਹੀ ਨਹੀਂ ਮੀਟਰ ਪਹਿਲਾਂ, ਹੁਣ ਤਾਂ
ਹੂੰ
ਸਾਡੇ ਤਾਂ ਲੱਖ ਲੁੱਖ ਤੇ ਪਾਰ ਘੁੰਮਦੇ ਆ।
ਕਿਆ ਕਿਲੋਮੀਟਰ ਕਿਆ ਲਾਊਗਾ ਤੂੰ?
ਤੇਰੇ ਵਿੱਚ ਥੋੜੋ ਹੋਣੀ।
ਆ
ਹੂੰ
ਹੋਰ ਕਰਨਾ ਹੈ?
ਹੋ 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 ਹਸ ਵੀ ਬਾਹਰੇ ਫਟਾਫਟ ਖਾ ਲੈ ਬਾਹਰ ਯਾਰ, ਨਹੀਂ ਹੋ ਜਾਣਾ।
ਬਾ ਯਾਰ ਨਹੀਂ ਹੁੰਦਾ।
ਇਹ ਆ ਪੁੱਠਾ ਕਰਨਾ ਓਏ ਥੋੜੀ
ਉਹ ਲੈ ਪਾ ਦਿਆ ਤੇਰਾ ਮੋਟਰਸਾਈਕਲ ਗਿਆ ਦਾ।
ਹੂੰ
ਤਾਂ ਹੀ ਤਾਂ ਮੈਂ ਖੜਦਾ।
ਲੈ ਚਲਾਤਾ ਦਾ ਮੋਟਰਸਾਈਕਲ
ਜੱਗੇ ਨੇ ਟਰਬੋ ਲਾਈ ਵੀ ਆ।
ਅੱਜ
ਜੱਗਾ ਬਾਸ।
ਅੱਜ ਜਾਨਵਰ ਨਵਾਂ ਹੈ,
ਦੂਆ ਇਹ
ਜੱਗੇ ਬਾਬਾ
ਨਾ
ਉਹ ਮੇਰੇ ਵਾਲਾ ਬਿਮਾਰ ਹੋ ਗਿਆ।
ਜੱਗੇ ਬਾਬਾ
ਉਹ ਡੀ ਗੇਅਰ ਪਾਇਆ ਭੁੱਲ ਗਿਆ ਹੁਣ ਇਹ,
ਸਾਹਿਬਜੋਤ ਵਾਲਾ ਇਹ, ਸਾਹਿਬਜੋਤ ਵਾਲਾ ਹੈ, ਉਹ ਬਿਮਾਰ ਹੋ ਗਿਆ।
ਅੱਛਾ, ਪਛਾਣ ਤਾਂ ਹੁੰਦਾ ਵੀ ਸਾਹਿਬ ਦਾ।
ਤਾਂ ਹੀ ਉਹ ਮੂੰਹ ਖੜਦਾ ਨਹੀਂ ਹੈਗਾ ਇਹ, ਪੈਰ ਜੇ ਮਾਰੀ ਜਾਂਦਾ।
ਤਾਂ ਹੀ ਖੜਦਾ, ਉਹ ਤਾਂ ਖੜਾ ਰਹਿੰਦਾ ਏ, ਇਹ ਨਹੀਂ ਖੜਦਾ।
ਹੂੰ
ਹੂੰ,
ਭਰੋਸਾ ਨਹੀਂ ਚਾਹੀਦਾ ਮੈਨੂੰ ਤਾਂ।
ਥੋੜਾ ਵੀ ਇਹ ਹੀ ਹੈ।
ਇਹ ਰੋਜ਼ ਨਵਾਂ ਬਦਲ ਕੇ ਲੈ ਕੇ ਆਉਂਦਾ, ਟਰਬੋ ਲਾ ਕੇ ਲਿਆਉਂਦਾ ਉਧਰ ਘਰ ਤੇ।
ਰੇੜਿਆਂ ਦਾ ਬੌਸ ਆ ਬਾਈ ਇਹ, ਰੇੜਾ ਬੌਸ ਜੱਗਾ, ਜੱਗਾ ਰੇੜਾ ਬੌਸ ਹੈ ਇਹ।
ਹੈ ਰੇੜਾ ਬਹੁਤ ਹੈ। ਕਾਹਦੇ ਬਹੁਤ ਆ
ਰੇੜਿਆਂ ਦੇ ਕਹਿੰਦਾ ਕਾਹਦੇ ਰੇੜਿਆਂ ਦੇ ਬੌਸ ਆ,
ਨਹੀਂ ਬਈ, ਫੱਟੇ ਟੁੱਟੇ ਹੋਏ ਕਾਹਦੇ ਬਹੁਤ
ਟੁੱਟੇ ਵੀ ਚੱਲਦੇ ਉਹਨੇ ਫਿਰ।
ਰੇੜੇ ਹੁਣ ਰੇੜਾ ਬਾਹਰ ਖੜਨਾ, ਟੁੱਟੇ ਵੀ ਚੱਲਣੇ ਭਾਈ, ਹੈ ਕਿ ਨਹੀਂ?
ਤੇਰੀ ਜਾਨ ਨੂੰ ਜਾਨ ਨੂੰ ਖਤਰਾ ਹੋ ਜੇ ਕਰਦਾ, ਇੱਥੇ ਉਹ ਪਾ ਕੇ ਰੱਖੇ ਕਰ ਦੂਏ ਦੂਜੇ ਟਰੈਕਟਰ ਬੌਸ, ਜੱਗਾ ਟਰੈਕਟਰ ਬੌਸ ਲਾ ਕੇ ਰੱਖਦਾ ਜਿਵੇਂ ਰੋਆ ਰਿਵਾਲਵਰ ਇਸ ਤਰ੍ਹਾਂ ਰੱਖੇ ਕਰਦੀ ਵੀ ਰੇੜਾ ਬੌਸ।
ਦਾਤੀ ਹੈਗੀ, ਹਥਿਆਰ ਤਾਂ ਹੁੰਦਾ ਕੋਲ, ਦਾਤੀ ਪਈ ਆ ਉਹਦੇ।
ਹਥਿਆਰ ਕਿਆ ਸੱਤਰ ਕਿਲੋ ਦੀ ਹੁਣ ਤਾਂ ਸਿਰ 'ਤੇ ਅੱਜ ਰੇੜੇ ਵਜਾਂਦੇ ਕੱਖ ਕਿੱਥੇ ਟੱਪਰੇ ਟੱਪਰੀਆਂ ਤੇ ਲਿਆਉਣੀ ਸਾਲੀ ਸੱਤਰ ਕਿਲੋ ਦੀ ਭਰੀ ਜਾ ਕੇ ਪਿੱਛੇ ਡੰਡਾ ਫਸਾ
ਹਾਂ
ਲੈ ਪਾਈ ਕੋਟ ਕੋਟ ਯਾਰ
ਲੈਣਾ ਏ। ਦੇਖੋ ਇਹ ਗੱਗੇ ਪਿੱਛੇ ਸਿੱਟ ਕੇ ਨਾ ਮੋਰਾਂ ਭਰੀ ਇੱਥੇ ਬੁੜੇ ਡੰਡਾ ਲਾ ਲੈਂਦੇ ਤੇ ਐ ਕੱਛ ਜਾਂ ਦੱਬ ਲੈਣਾ,
ਚਾਚੇ, ਹੋ ਚਾਚੇ
ਹਾਂ
ਪਿੰਡ ਲਿਆ ਕੇ ਭਰੀ ਸਿੱਟਦੇ ਤੇ।
ਉਹ ਬਾਦੇ ਬਿੰਦੇ ਹੁਣ ਠੰਡਾ।
ਪਾਈ ਕੋਟ ਕੋਟ ਥੋੜਾ ਲੱਗਿਆ
ਹੁਣ ਤਾਂ ਕੋਈ ਸਿਰ 'ਤੇ ਵਜਨ ਚੱਕ ਕੇ ਰਾਜੀ ਹੋ ਨਹੀਂ
ਹੈਲੋ।
ਥੋੜਾ ਜੀ ਪਾਈ ਬਾ ਸਾਰਿਆਂ ਨੂੰ ਆ ਜਾਊਗਾ
ਉਹਦਾ ਚਾਚਾ ਤਾਂ ਵੀ ਕੋਈ ਰਾਜੀ ਨਹੀਂ ਹੈਗਾ,
ਹੈ।
ਬਸ।
ਉਹ ਰਾਜੀ ਤਾਂ ਉਹੀ ਅਜੇ ਕੋਈ
ਲੈ ਵੀ
ਉਹ ਰੇੜੇ ਵੀ ਨਹੀਂ ਗਏ। ਹਾਂ ਗਾਹਾਂ ਗਾਹਾਂ
ਅੱਛਾ
ਮੈਂ
ਫਰਕ ਪੈ ਗਿਆ
ਖਤਮ ਆ।
ਪੰਜ ਚਾਰ ਪੰਜ ਸੱਤ ਲੈ ਮੈਂ ਹੱਥ ਧੋ ਕੇ ਆਇਆ ਪਹਿਲਾਂ, ਫਿਰ ਹੱਥ
ਅੱਛਾ,
ਪਿੰਡ 'ਚ ਕਿੰਨੇ ਰਹਿ ਗਏ ਦੇਖ ਲਾ ਹੁਣ।
ਪਾਤਾ।
ਕਿਆ ਕਿਆ ਕਹਿੰਦਾ? ਮੈਂ ਸੁਣਿਆ ਨਹੀਂ।
ਲੈ ਰਿਕਾਰਡ ਰਹਿੰਦਾ।
ਕਿ ਕਿਸੇ ਕੋਲੇ ਆ ਹੁਣ।
ਮਸ ਰਹਿ ਗਿਆ
ਨਾ।
ਹਾਂ
ਇੱਕ ਦੋ ਤਿੰਨ ਚਾਰ ਪੰਜ,
ਦਸ ਕੁ ਰੇੜੇ ਹੋਣੇ।
ਹਾਂ, ਠੀਕ ਹੈ, ਠੀਕ
ਇਹ ਕੁੜੀ ਬਾਦੇ ਹੋਰ,
ਇੱਕ ਤੇਰੇ ਕੋਲ ਹੋ ਗਿਆ, ਮੇਰੇ ਕੋਲ ਹੋ ਗਿਆ,
ਹੈ ਵੀ
ਠੀਕ ਹੈ।
ਸਾਹਿਬਜੀਤ ਕੋਲ ਹੋ ਗਿਆ ਰੇੜਾ।
ਇਹ ਕੁੜੀ ਬਾਦੇ ਹੋਰ।
ਮੈਂ ਨਹੀਂ ਮੈਂ ਨਹੀਂ ਮੈਂ ਨਹੀਂ।
ਲੈ ਤੈਨੂੰ ਪਾਵਾਂ
ਦੇਖਿਆ ਨੀ ਰੇੜੇ ਲਈ ਕੱਖ ਲਿਆਉਂਦਾ ਕਦੇ ਉਹ।
ਉਹ ਨਾ ਹਾਂ ਚਾਚਾ ਲਿਆਉਂਦਾ
ਨਾ ਫਿਰ ਇੱਧਰ ਤਾਂ ਚੱਲਣਾ ਹੀ ਹੈ।
ਉਹਤੇ ਬਾਅਦ ਸੁਖਜੀਤ ਨਾਲ ਕੋਲ ਲਾ ਲਾ, ਹੈਗਾ ਨਾ ਕੋਲ ਵੀ ਰੇੜਾ।
ਹਾਂ,
ਹੈਗੇ ਆ ਜਿਹੜੇ ਖਾਸੇ ਆ।
ਫਿਰ ਕਾਲੇ ਕੋਲ ਹੈ ਤੇ ਤੁਹਾਡਾ ਗੁਆਂਢੀ ਕੌਣ ਆ ਉਹ?
ਕਾਲੇ ਕੋਲ
ਜਲੇ ਕੋਲ ਜੈਲੇ ਕੋਲ ਕਾਸੇ ਰੇੜੇ ਆ, ਕਾਲੇ ਪਾ ਜ- ਇਹਨਾਂ ਸਿੱਖਾਂ ਪਾ ਵੀ ਹੈਗੇ ਦੋ ਤਿੰਨ ਜਾਂ ਸਿੱਖਾਂ ਪਾ ਇੱਕ ਰਹਿ ਗਿਆ ਬੌਲਦ ਵਾਲਾ।
ਜੈਲੇ ਕੋਲ ਤੁਹਾਡੇ ਪਤਾ ਨਹੀਂ ਹੈ, ਤੁਹਾਡੇ ਪਤਾ ਨਹੀਂ ਹੈ ਰੇੜਾ
ਦੋ ਨਾ ਸਾੜੇ ਸਾੜਾ ਹੈ ਤਾਂ ਹੈਗਾ ਰੇੜਾ,
ਇਹਨਾਂ ਕੋਲ ਖੜਾ ਬਹੁਤ ਨਾ।
ਕਿੱਥੇ ਖੜਾ?
ਹੈ ਨਹੀਂ ਨਾ ਕੋ
ਰੇੜਾ ਹੈ ਨਹੀਂ, ਇੰਜਣ ਤੁਹਾਨੂੰ ਦਿੱਤਾ ਸੀ।
ਫੇਰ ਰੇੜਾ ਤਾਂ ਨਹੀਂ ਹੈ ਤੇਰੇ ਪਾ?
ਬਹੁਤਾ ਨਹੀਂ ਹੈਗਾ।
ਆ ਬੋਲਦਾ ਨਹੀਂ ਹੈਗਾ,
ਬਹੁਤ ਨਹੀਂ ਹੈਗਾ, ਬਹੁਤ ਨਹੀਂ ਦਿੱਤਾ।
ਹੈ ਨਹੀਂ ਕਾਤੇ ਹੁਣ ਉਹਦੇ ਘਰਾਂ ਖੜਾ ਉਹਦਾ ਏ,
ਦੇਤਾ ਥੋੜੀ ਮੈਂ ਲਿਆ। ਲੈ ਮੈਂ ਉਹਨੂੰ ਕੱਖ ਪਾਉਂਦਾ, ਮੇਰੀ ਹੋ ਗਿਆ ਉਹ ਦੱਸ।
ਉਹਦਾ ਹੀ ਹੈ, ਉਹਦਾ ਏ ਹੁਣ।
ਸਾਡੇ ਕੋਲ ਤਾਂ ਫੇਰ ਠੀਕ ਤਾਂ ਇਹਦੇ ਬਾਪੂ ਨੇ ਹੀਰਨੇ ਬਣਾਤਾ ਉਹ। ਹਾਂ,
ਉਹ ਫਿੱਟ ਆ ਉਹ।
ਉਹ ਕਹਿੰਦਾ ਮੇਰੇ ਕੋਲ ਠੀਕ ਬਣਿਆ, ਉਹ ਕਹਿੰਦਾ ਮੇਰੇ ਕੋਲ ਲੋਟ
ਸਾਡੇ ਕੋਲ ਗਾਇ ਲੱਗਦੀ ਸੀ, ਲੈ ਸਾਡੇ ਕੋਲ ਗਾਇ ਲੱਗਦੀ ਸੀ,
ਨਾ ਨਾ
ਹੋਇਆ।
ਉਹ ਹੀਰਨੇ ਬਣ ਗਿਆ।
ਉਹ ਫਿੱਟ ਆ, ਗੋਲੀ ਵਾਂਗੂ ਜਾਂਦਾ ਹੁਣ।
ਉਹ ਠੀਕ ਹੈ, ਬਹੁਤ ਠੀਕ ਹੈ, ਵਧੀਆ।
ਇੰਨਾ ਮਰਜੀ ਭਾ ਪਾ ਲਾ, ਗੋਲੀ ਵਾਂਗੂ ਦੌੜ ਕੇ ਜਾਂਦਾ ਉਹ।
ਉਹਦੀ ਅੱਖ ਖਰਾਬ ਹੋਈ ਵੀ, ਕੱਖ ਦੀ ਦਿਖਦਾ ਵਿਚਾਰੇ ਨੂੰ।
ਉਹ ਠੀਕ ਆ।
ਉਸ ਫਿਰ ਹੁਣ ਆਪਰੇਸ਼ਨ ਕਰਾ ਦੇਣਾ ਇਹਦਾ ਡਾਕਟਰ ਤੇ
ਲੈਂਜ ਪਵਾਤੇ ਅਸੀਂ ਤਾਂ ਹੁਣ, ਲੈਂਜ ਪਵਾਤੇ ਉਹਦੇ।
ਹੂੰ
ਤੈਨੂੰ ਆਤਾ ਦਿੱਤਾ ਹੁਣ।
ਮੈਂ ਇਸ ਨਾਲੋਂ ਜ਼ਿਆਦਾ ਫੀਡ ਖਾਂਦਾ ਉਹ, ਹਜੇ ਤਕੜਾ ਹੀ ਨਹੀਂਗਾ ਉਹ। ਮੈਂ ਤੇ ਕੋਲਾ ਪਾ ਦੋ ਪਾਉਂਦੇ ਉਹਨੂੰ।
ਉਹ ਹੋ ਜੂਗਾ ਖੇਤ ਦਾ ਟੇਡਾ ਪੱਧਰਾ ਜਿਹੀ ਆ।
ਉਹ ਤੂੰ ਬਾਜਰਾ ਸੈਟ ਇਹਨੂੰ ਤੈਂ ਜਿਹੜਾ ਹੁੰਦਾ ਠੀਕ ਆ ਬਸ।
ਬਾਜਰਾ ਸਿੱਟ ਤੂੰ ਟੇਢੇ ਪਤਲੇ ਨੂੰ ਤੈਂ ਦੱਸ ਕਿਆ ਲੈਣਾ।
ਤੈਂ ਹੁਣ ਪੱਧਰ ਦੱਸ ਪੱਧਰਾ ਕਿੱਥੇ ਕਰ ਲੂਗਾ ਤੂੰ?
ਚਾ ਬੂਟੇ ਪਟਾ ਕੇ ਲੈ ਜਾਣ, ਮਾਰ ਦੂੰਗੇ ਇਹਦੇ ਚ ਫਿਰ ਚੰਗਾ
ਇਹਨੂੰ ਬੂਆ ਨਹੀਂ ਲੱਗਿਆ ਵਾ।
ਇੱਕ ਕਿਹੜਾ ਹੋਰ ਮਾਰਦੇ, ਉਹ ਤਾਂ ਹੋਰ ਮਿੱਟੀ ਘੜੇਲਾ ਲੱਗਦੇ ਆ ਜੀ।
ਬੂੜਾ ਨਹੀਂ ਲੱਗਦਾ।
ਨਹੀਂ ਫਿਰ ਉੱਚਾ ਹੋਣੀ ਸਾਈਡ ਯਾਰ,
ਬੂਟੇ ਗਏ ਨੇ ਸਾਡੇ, ਦੇਖ ਲੈ ਕਿੰਨੀਆਂ ਲਾਈਨਾਂ
ਥੋੜਾ ਇਦਾਂ ਹੀ ਠੀਕ ਆ ਵਿਚਾਰੇ।
ਲੈ ਠੀਕ ਆ, ਤੂੰ ਬਾਹ ਮਾਰ ਬਾਹ ਛਿੱਟਾ ਦੇ ਬਸ, ਕੰਮ ਖਤਮ ਕਰ।
ਅੱਗੇ ਮਾਰ ਉਧਰ, ਉਧਰ ਵੀ ਬਾਅਦ ਸਾਰਾ ਹੁਣ ਤੇਰਾ ਗੱਲ ਹਲ।
ਪਹਿਲਾਂ ਇੱਕ ਵਾਰੀ ਸਾਰਾ ਬਾਅਦ ਵਿੱਚ ਛਿੱਟਾ ਦੇ ਕੇ ਇੱਕ ਵਾਰੀ ਫੇਰ ਵਾਹ ਦੇ।
ਹਾਂ
ਹਨੇਰਾ ਵਾਲਾ ਮੇਰੇ ਕੋਲ ਨਾ ਆ ਜਾਓ ਸਾਨੂੰ
ਇੱਥੇ ਨੂੰ।
ਤੇਰੇ ਬੀਜਣੇ ਨੇ ਜਾਣੂਗਾ।
ਕੌਣ ਹੈ ਤੂੰ? ਮੈਂ ਤਾਂ ਜਾਣਦਾ ਹੀ ਨਹੀਂ ਤੈਨੂੰ।
ਕੌਣ ਕਹਿੰਦਾ ਕੌਣ ਆ ਤੇ ਹੈ ਜੱਦਾ ਉਹਨੂੰ ਸਮੋਸੇ ਖਲਾਈ ਜਾਂਦਾ, ਹੁਣ ਕਹਿੰਦਾ ਕੌਣ ਆ ਉਹ।
ਛੇਤੀ ਆ ਯਾਰ, ਦੇ ਜਿੱਟਾ ਦੇ ਲਿਆ।
ਆ ਫੜ ਰਾਜੇ, ਹੋਰ ਦੋ ਹੋਰ ਪਏ ਜਾਂ ਤਿੰਨ
ਬਸ ਨਾ ਨਾ।
ਅੱਜ ਦੇ ਹਿੱਟਾ ਚੱਲ ਫਿਰ ਛਿੱਟਾ ਦੇ।
ਪਏ ਆ ਯਾਰ, ਤਿੰਨ ਪਏ ਆ।
ਪੰਮੇ ਇਹ ਤਾਂ ਸਮੋਸਾ ਪਿਆ ਛੋਟਾ ਜਿਹਾ।
ਮੰਨ ਕਰ।
ਲੈ ਹੁਣ ਕਰਨਾ ਦੇਣਾ ਨਹੀਂ ਦੇਣਾ ਰੱਬ ਦੇ ਹੱਥ, ਜੇ ਮੀਂਹ ਪੈ ਗਿਆ ਫੇਰ ਤਾਂ ਜੰਮਣਾ ਨਹੀਂ, ਨਹੀਂ ਜੰਮਿਆ ਹੋਣਾ ਜੇ ਦੋ ਚਾਰ ਦਿਨ ਨਾ ਪਿਆ ਫੇਰ ਪੂਰਾ ਹੋਊਗਾ, ਹੈ ਕਿ ਨਹੀਂ?
ਇਹਦਾ ਪੈਣੀ ਪੈਣਾ
ਮੀਂਹ ਨੇ ਪੈਣਾ ਹੀ ਪੈਣਾ, ਮੀਂਹ ਨੇ ਪੈਣਾ ਹੀ ਪੈਣਾ ਭਾਈ। ਚੱਲ ਦੇਖੀ ਜਾਊ ਜਿੱਦਾਂ ਹੋਊ। ਫਰਕ ਨਹੀਂ ਪਿਆ ਉਹ ਮਿੱਟੀ ਚੱਕੇ ਦਾ ਇੰਨਾ ਖਾਸ ਫਰਕ ਨਹੀਂ ਹੈਗਾ ਯਾਰ, ਥੋੜਾ ਬਹੁਤਾ ਫਰਕ ਪਿਆ।
ਜਦੋਂ ਲੈਵਲ ਹੋ ਗਿਆ ਜਮਾ ਹੀ ਫਰਕ ਪੈਣਾ।
ਹਾਂ
ਇੱਕ ਉਂਗਲ ਦਾ ਘਟਣਾ ਮਸੋਂ ਹੀ ਉਹ ਵੀ ਸਾਰਾ ਜਲ ਲੈਵਲ ਹੋ ਗਿਆ,
ਹੋਰ ਇੰਨਾ ਕੋਈ ਫਰਕ ਨਹੀਂ ਪਿਆ। ਹੁਣ ਦੇਖ ਲੈ ਤੂੰ, ਆ ਬਾਈ ਦੇ ਬਰਾਬਰ ਆ ਗਿਆ। ਹਾਂ ਠੀਕ ਹੈ ਨਾ, ਹੁਣ ਗਿੱਲ ਠੀਕ ਹੈ ਯਾਰ, ਪੂਰੀ ਹੈ। ਅੱਜ ਤਾਂ ਰਾਤ ਵੀ ਮੀਂਹ ਪੈ ਲਿਆ, ਪਿਆ ਹਿਸਾਬ ਦਾ ਹੀ ਆ। ਰਾਤ ਵੀ ਖਾਣ ਖਾ ਸਕਦੇ ਪਈ ਆ ਕਣਵਣ ਕਾਣੀ ਜੀ। ਛੋਟੀ ਜ਼ਮੀਨ ਦਾ ਆਹੀ ਫਰਕ ਹੈ ਸਾਲਾ।
ਫਰਕ ਨਹੀਂ ਇਹਨੂੰ ਬਹੁਤਾ।
ਹਾਂ।